ਪੰਜਾਬ ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਪੰਜਾਬ ਵਿਧਾਨ ਸਭਾ ਸੈਸ਼ਨ ਨੂੰ ਲੈ ਕੇ ਸਿਆਸਤ ਕਾਫੀ ਗਰਮ ਹੈ। ਕੁਝ ਲੋਕਾਂ ਦਾ ਕਹਿਣਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਵਿਰੋਧੀਆਂ ਨਾਲ ਬਹੁਤ ਜ਼ਿਆਦਾ ਮਾੜੀ ਕੀਤੀ, ਗਲਤ ਸ਼ਬਦ ਵਰਤੇ, ਆਪਣੀ ਸੀਟ ਛੱਡ ਕੇ ਉਹਨਾਂ ਵੱਲ ਮੁੱਖ ਮੰਤਰੀ ਜਾਣ ਲੱਗੇ ਸੀ। ਪਰ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਵਿਰੋਧੀਆਂ ਨੂੰ ਇਸ ਤਰ੍ਹਾਂ ਦਾ ਕਰਾਰਾ ਜਵਾਬ ਦੇਣਾ ਬਣਦਾ ਸੀ। ਵਿਰੋਧੀ ਨੇ ਜਿਹੜੇ ਆਪਣੀ ਭੂਮਿਕਾ ਸਹੀ ਨਹੀਂ ਨਿਭਾ ਰਹੇ, ਜਿਸ ਕਾਰਨ ਪੰਜਾਬ ਦਾ ਬੇੜਾ ਗਰਕ ਹੋਣ ਵੱਲ ਗਿਆ। ਸੋ ਮੇਰੇ ਨਾਲ ਨੇ ਜੀ ਐਸ ਬਾਲੀ, ਜੋ ਸੀਨੀਅਰ ਕਾਂਗਰਸੀ ਆਗੂ ਨੇ ਤੇ ਅਕਸਰ ਹਰ ਮੁੱਦੇ ਤੇ ਆਪਣੀ ਆਵਾਜ਼ ਬੁਲੰਦ ਕਰਦੇ ਰਹਿੰਦੇ ਨੇ। ਬਾਲੀ ਸਾਹਿਬ, ਸਵਾਗਤ ਹੈ ਤੁਹਾਡਾ। ਬਾਲੀ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਪੰਜਾਬ ਦੀ ਸਿਆਸਤ ਦੇ ਵਿੱਚ ਇੱਕਦਮ ਗਰਮ ਜੋਸ਼ੀ ਵਾਲਾ ਮਾਹੌਲ ਬਣ ਗਿਆ?
ਸਤਿ ਸ਼੍ਰੀ ਅਕਾਲ।
ਮੁੱਖ ਮੰਤਰੀ ਭਗਵੰਤ ਮਾਨ ਨੇ ਜਿਵੇਂ ਤਵਾ ਧਰਿਆ ਵਿਧਾਨ ਸਭਾ ਦੇ ਵਿੱਚ, ਅਜੇ ਤੱਕ ਵੀ ਇਹ ਚਰਚਾ ਚੱਲਦੀ ਹੈ ਕਿ ਮੁੱਖ ਮੰਤਰੀ ਇਸ ਤਰ੍ਹਾਂ ਨਹੀਂ ਕਰਦਾ। ਅੱਜ ਵਿਕਰਮ ਮਜੀਠੀਆ ਨੇ ਵੀ ਕਿਹਾ ਕਿ ਮੁੱਖ ਮੰਤਰੀ ਨੂੰ ਕਿਸੇ ਤੇ ਨਿੱਜੀ ਤੋਹਮਤਾਂ ਨਹੀਂ ਲਾਉਣੀਆਂ ਚਾਹੀਦੀਆਂ, ਜਿਹੜੇ ਕੋਈ ਸਵਾਲ ਨੇ ਖੜੇ ਕਰਨੇ ਚਾਹੀਦੇ। ਪਰ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਵਿਧਾਨ ਸਭਾ ਦੇ ਵਿੱਚ ਕਾਂਗਰਸ ਨੇ ਪਹਿਲਾਂ ਗਵਰਨਰ ਦੇ ਭਾਸ਼ਣ ਵੇਲੇ ਰੌਲਾ ਪਾਇਆ, ਫਿਰ ਜਦੋਂ ਮੁੱਖ ਮੰਤਰੀ ਬੋਲਣ ਲੱਗੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ। ਕਾਂਗਰਸ ਵਾਲੇ ਵਾਰ-ਵਾਰ ਕਹਿ ਰਹੇ ਸੀ ਕਿ ਕਿਸਾਨੀ ਮੁੱਦੇ ਦੀ ਗੱਲ ਕਰੋ, ਪਰ ਜਦੋਂ ਚਰਚਾ ਚੱਲਦੀ ਆ ਉਸ ਦੌਰਾਨ ਬਹਿਸ ਵਿੱਚ ਜਿਹੜਾ ਟਾਈਮ ਮਿਲਦਾ, ਕਾਂਗਰਸ ਜਿੰਨੀ ਮਰਜ਼ੀ ਕਿਸਾਨਾਂ ਦੀ ਗੱਲ ਕਰ ਸਕਦੀ ਸੀ। ਸੋ ਸਵਾਲ ਕਾਂਗਰਸ ਤੇ ਵੱਡੇ ਖੜੇ ਹੋ ਰਹੇ ਨੇ, ਤੁਹਾਡਾ ਕੀ ਕਹਿਣਾ ਹੈ?
ਇਹ ਦੇਖੋ, ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਮੈਂ ਇੰਨੀ ਕਹਾਂਗਾ ਕਿ ਦੋਨੋਂ ਧਿਰਾਂ ਵੱਲੋਂ ਮਤਭੇਦ ਜਿਹੜਾ ਹੈਗਾ ਉਹ ਸਾਹਮਣੇ ਖੁੱਲ੍ਹ ਕੇ ਆਇਆ, ਜੋ ਕਿ ਨਹੀਂ ਆਉਣਾ ਚਾਹੀਦਾ ਸੀ। ਜੋ ਕਿ ਇਹ ਚੀਜ਼ ਹੈਗੀ, ਜਦੋਂ ਲੋਕਾਂ ਨੇ ਤਰਿਆਨਵੇਂ ਸੀਟਾਂ ਜਦੋਂ ਭਗਵੰਤ ਮਾਨ ਜੀ ਨੂੰ ਦਿੱਤੀਆਂ ਨੇ ਜਾਂ ਉਹਨਾਂ ਦੀ ਸਰਕਾਰ ਨੂੰ ਦਿੱਤੀਆਂ ਨੇ, ਤੇ ਅਸੀਂ ਇਹ ਸੋਚਦੇ ਹਾਂ ਕਿ ਆਪੋਜੀਸ਼ਨ ਲੀਡਰ ਨੇ, ਚਾਹੇ ਸ਼੍ਰੀ ਪ੍ਰਤਾਪ ਸਿੰਘ ਬਾਜਵਾ ਨੇ, ਚਾਹੇ ਮਾਨਯੋਗ ਮੁੱਖ ਮੰਤਰੀ ਜੀ ਨੇ, ਜੋ ਸੱਭਿਅਤਾ ਵਰਤੀ ਗਈ ਹੈ ਬਿਲਕੁਲ ਹੀ ਲੋਕਾਂ ਦੇ ਖਿਲਾਫ ਹੈ ਔਰ ਸਿਸਟਮ ਦੇ ਖਿਲਾਫ ਹੈ। ਇਹੋ ਜਿਹੀ ਜੀ ਪਹਿਲੇ ਆਪੋਜੀਸ਼ਨ ਲੀਡਰ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਦੀ ਬੜੇ ਵਧੀਆ ਤਰੀਕੇ ਨਾਲ ਗੱਲ ਸੁਣਨੀ ਚਾਹੀਦੀ ਸੀ, ਤੇ ਫਿਰ ਮੁੱਖ ਮੰਤਰੀ ਜੀ ਨੂੰ ਪ੍ਰਤਾਪ ਸਿੰਘ ਬਾਜਵਾ ਜੀ ਦੀ ਜਿਹੜੇ ਆਪੋਜੀਸ਼ਨ ਲੀਡਰ ਨੇ ਉਹਨਾਂ ਦੀ ਗੱਲ।
ਹੂੰ
ਹੁਣ ਲੋਕਾਂ ਤੱਕ ਮੈਸੇਜ ਕੀ ਗਿਆ ਤੁਸੀਂ ਮੈਨੂੰ ਦੱਸ ਦਿਓ, ਤੁਹਾਡਾ ਆਪ ਹੀ ਕਹਿਣਾ ਹੈਗਾ ਵੇ। ਇਸ ਕਰਕੇ ਬਹੁਤ ਹੀ ਮੰਦਭਾਗਾ ਹੋਇਆ ਜੋ ਕੁਛ ਵੀ ਹੋਇਆ, ਜਦੋਂ ਐਡੇ ਐਡੇ ਵੱਡੇ ਲੀਡਰ ਵਿਧਾਨ ਸਭਾ ਦੇ ਵਿੱਚ ਲੜਨ ਔਰ ਇਹੋ ਜਿਹੀਆਂ ਸ਼ਬਦਾਵਲੀਆਂ ਵਰਤਣ ਤੇ ਲੋਕਾਂ ਤੇ ਅਸਰ ਕੀ ਹੋਏਗਾ ਇਸ ਚੀਜ਼ ਦਾ, ਤੁਸੀਂ ਮੈਨੂੰ ਇਸ ਚੀਜ਼ ਦਾ ਦੱਸੋ। ਆਪਾਂ ਫਿਰ ਮੁੱਖ ਮੰਤਰੀ ਸਾਹਿਬ ਨੂੰ ਚੁਣ ਕੇ ਭੇਜਿਆ ਹੈਗਾ ਤੇ ਲੋਕਾਂ ਨੂੰ ਬੜੀਆਂ ਆਸਾਂ ਨੇ, ਤੇ ਜੇ ਆਪੋਜੀਸ਼ਨ ਲੀਡਰ ਸਾਹਿਬ ਬੈਠੇ ਨੇ ਤੇ ਜੇ ਉਹ ਗੱਲ ਕਰ ਰਹੇ ਨੇ ਤਾਂ ਲੋਕਾਂ ਨੂੰ ਉਹਨਾਂ ਤੇ ਵੀ ਬੜੀਆਂ ਆਸ਼ਾਂ ਨੇ, ਤੇ ਦੋਨੋਂ ਜੇ ਦੋਨੋਂ ਲੀਡਰ ਆਪਸ ਦੇ ਵਿੱਚ ਇਹੋ ਜਿਹੀ ਬਹਿਸਮ ਬਹਿਸੀ ਕਰਨਗੇ ਆਪਸ 'ਚ, ਲੋਕਾਂ ਦੇ ਮੁੱਦੇ ਨਹੀਂ ਉੱਠ ਪਾਉਣਗੇ। ਇਹਦੇ ਵਿੱਚ ਜਿਹੜੀ ਹੈਗੀ ਉਹ ਗੱਲਬਾਤ ਵਿੱਚ ਆਪਸ 'ਚ ਲੜਾਈ ਝਗੜੇ 'ਚ ਹੀ ਸਾਰੀ ਗੱਲਬਾਤ ਰਹਿ ਜਾਏਗੀ। ਬਹੁਤ ਮੰਦਭਾਗੀ ਜਿਹੜੀ ਹੈਗੀ ਗੱਲ, ਅਕਸਰ ਅਸੀਂ ਵਿਧਾਨ ਸਭਾ ਇੰਨੇ ਚਿਰ ਤੋਂ ਦੇਖਦੇ ਆ ਰਹੇ ਹਾਂ, ਕੋਈ ਅੱਜ ਨਵੀਂ ਚੀਜ਼ ਨਹੀਂ ਹੈਗੀ ਇਹ। ਮਗਰ ਫਿਰ ਵੀ ਜਿਹੜੇ ਆਪੋਜੀਸ਼ਨ, ਚਾਹੇ ਉਹ ਮੁੱਖ ਮੰਤਰੀ ਜੀ ਨੇ ਚਾਹੇ ਆਪੋਜੀਸ਼ਨ ਲੀਡਰ ਨੇ, ਉਹ ਦੋਨਾਂ ਨੂੰ ਬੜੀ ਸੱਭਿਅਤਾ ਦੇ ਨਾਲ ਇਸ ਚੀਜ਼ ਦੇ ਨਾਲ ਚੱਲਣਾ ਪਏਗਾ ਕਿ ਲੋਕ ਇਹਨੂੰ ਸਾਰੀ ਦੁਨੀਆ ਦੇਖ ਰਹੀ ਹੈ, ਬਾਹਰ ਵੀ ਸਾਡੇ ਭਰਾ ਉਸ ਚੀਜ਼ ਨੂੰ ਦੇਖ ਰਹੇ ਨੇ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਇੱਕ ਦੂਜੇ ਤੇ ਤੋਹਮਤਬਾਜ਼ੀ। ਫਿਰ ਤਾਂ ਵਿਧਾਨ ਫਿਰ ਆਪਾਂ ਬਾਹਰ ਵੀ ਲਾਈ ਜਾਂਦੇ ਹਾਂ, ਫਿਰ ਆਪਾਂ ਵਿਧਾਨ ਸਭਾ 'ਚ ਵੀ।
ਬਾਲੀ ਸਾਹਿਬ, ਜੇ ਆਪਾਂ ਇਹ ਤੇ ਹੋਰ ਡਿਟੇਲ 'ਚ ਗੱਲ ਕਰਨੀ ਹੋਵੇ ਥੋੜੀ, ਕਿਉਂਕਿ ਜਦੋਂ ਗਵਰਨਰ ਦਾ ਭਾਸ਼ਣ ਹੁੰਦਾ ਉਹ ਦੋਨੇ ਤਰ੍ਹਾਂ ਧਿਆਨ ਨਾਲ ਸੁਣਦੀਆਂ ਨੇ, ਕਿਉਂਕਿ ਗਵਰਨਰ ਦੇ ਭਾਸ਼ਣ ਤੋਂ ਇਹ ਸਮਝ ਆ ਜਾਂਦੀ ਹੈ ਕਿ ਸਰਕਾਰ ਕਿਹੜੇ ਮੁੱਦੇ ਤੇ ਕੀ ਸੋਚ ਰਹੀ ਆ।
ਜੀ
ਸਰਕਾਰ ਵੱਲੋਂ ਲਿਖ ਕੇ ਗਿਆ ਦਿੱਤਾ ਹੁੰਦਾ ਜੋ ਭਾਸ਼ਣ ਹੁੰਦਾ, ਫਿਰ ਵਿਰੋਧੀ ਆਪਣੀ ਰਾਏ ਵਧੀਆ ਰੱਖ ਸਕਦੇ ਨੇ।
ਜੀ
ਜੇਕਰ ਤੁਸੀਂ ਗਵਰਨਰ ਦੀ ਗੱਲ ਹੀ ਨਹੀਂ ਸੁਣਨੀ, ਆਪਣੀ ਗੱਲ ਕਿਵੇਂ ਰੱਖੋਗੇ? ਇੱਥੋਂ ਰੌਲਾ ਪੈ ਗਿਆ ਤੇ ਭਗਵੰਤ ਮਾਨ ਨੂੰ ਇਹੀ ਲੱਗਿਆ ਕਿ ਜਦੋਂ ਗਵਰਨਰ ਦੀ ਨਹੀਂ ਇਹਨਾਂ ਨੇ ਸੁਣੀ, ਮੇਰੀ ਕੀ ਸੁਣਨਗੇ, ਤੇ ਭਗਵੰਤ ਮਾਨ ਦੋ ਤਾਲੇ ਲੈ ਕੇ ਪਹੁੰਚ ਗਏ ਤੇ ਉਦੋਂ ਬਾਅਦ ਫਿਰ ਫੈਸਲੇ ਵਿੱਚ ਕਾਂਗਰਸੀ ਆ ਗਏ।
ਬਿਲਕੁਲ ਜੀ
ਪਰ ਭਗਵੰਤ ਮਾਨ ਦਾ ਵੀ ਇੱਕ ਸਟਾਈਲ ਜ਼ਿਆਦਾ ਇੱਕ ਠਰਮੇ ਵਾਲੀ ਗੱਲ ਹੁੰਦੀ ਆ।
ਜੀ
ਪਹਿਲਾਂ ਮੁੱਖ ਮੰਤਰੀ ਬਾਦਲ ਨੂੰ ਵੀ ਆਪਾਂ ਸੁਣਦੇ ਰਹੇ ਹਾਂ, ਕੈਪਟਨ ਅਮਰਿੰਦਰ ਵੀ ਬੋਲਦੇ ਰਹੇ ਨੇ।
ਜੀ
ਜਦੋਂ ਕਿਸੇ ਵੀ ਮੁੱਖ ਮੰਤਰੀ ਨੇ ਬੋਲਣਾ ਹੁੰਦਾ ਸੀ ਵਿਧਾਨ ਸਭਾ ਦੇ ਵਿੱਚ, ਪੂਰਾ ਮੀਡੀਆ, ਪੂਰੇ ਵਿਧਾਇਕ, ਚਾਹੇ ਵਿਰੋਧੀ ਹੋਣ ਚਾਹੇ ਆਪਣੇ ਹੋਣ, ਸੁਣਦੇ ਸੀ ਕਿ ਯਾਰ ਮੁੱਖ ਮੰਤਰੀ ਕੀ ਨਵੀਂ ਗੱਲ ਕਰੇਗਾ, ਸੰਜੀਦਗੀ ਹੁੰਦੀ ਸੀ ਗੱਲਬਾਤ ਦੇ ਵਿੱਚ।
ਜੀ
ਪਰ ਭਗਵੰਤ ਮਾਨ ਵੀ ਏਦਾਂ ਦਾ ਸਟੇਜ ਤੇ ਵੀ ਨਹੀਂ ਬੋਲਦੇ ਆਪਣੇ ਵਿਰੋਧੀਆਂ ਨੂੰ, ਜਿਹੜੇ ਲੋਕ ਨੇ ਬਾਹਰ ਰੈਲੀਆਂ ਦੇ ਵਿੱਚ, ਬਾਹਰ ਮੁਜ਼ਾਹਰੇ ਧਰਨੇ ਦੇ ਵਿੱਚ। ਭਗਵੰਤ ਮਾਨ ਨੂੰ ਵੀ ਏਦਾਂ ਨਹੀਂ ਸੀ ਚਾਹੀਦਾ, ਸੰਜੀਦਗੀ ਵਿਖਾਉਂਦੇ ਜਾਂ ਫਿਰ ਸਿੱਧਾ ਜੇ ਨਹੀਂ ਸੀ ਉਹ ਰੁਕਦੇ, ਜਿਹੜੇ ਸੁਰੱਖਿਆ ਕਰਮਚਾਰੀ ਨੇ ਕਹਿੰਦੇ ਕਿ ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦਿਓ ਵਿਧਾਨ ਸਭਾ ਦੇ ਵਿੱਚੋਂ। ਮੈਨੂੰ ਲੱਗਦਾ ਕਿ ਰੂਲ ਜਿਹੜੇ ਜਾਂ ਨਿਯਮ ਨੇ ਜਾਂ ਪਰੰਪਰਾਵਾਂ ਨੇ, ਉਹਦੀ ਉਲੰਘਣਾ ਕਿਤੇ ਨਾ ਕਿਤੇ ਭਗਵੰਤ ਮਾਨ ਵੱਲੋਂ ਵੀ ਹੋਈ।
ਨਹੀਂ, ਮੈਂ ਤਾਂ ਤੁਹਾਨੂੰ ਆਲਰੇਡੀ ਕਹਿ ਬੈਠਾ, ਦੋਨੋਂ ਲੀਡਰ ਸਾਹਿਬਾਨ ਨਾਲੋਂ ਜਿਹੜੀ ਗੱਲਬਾਤ ਹੋਈ ਹੈ ਉਹ ਨਹੀਂ ਹੈ। ਤੁਸੀਂ ਇੱਕ ਸਰਉੱਚ ਲੀਡਰ ਹੋ ਪੰਜਾਬ ਦੇ, ਉਹ ਦੋਨਾਂ ਦੀ ਗੱਲ ਨੂੰ ਲੋਕਾਂ ਨੇ ਬੜੇ ਵਧੀਆ ਤਰੀਕੇ ਨਾਲ ਸੁਣਨਾ। ਚਲੋ ਅਸੀਂ ਤਾਂ ਕਾਂਗਰਸ ਚ ਹਾਂ, ਅਸੀਂ ਤਾਂ ਸੁਣਨਾ ਹੀ ਸੁਣਨਾ, ਲੋਕਾਂ ਨੇ ਵੀ ਸੁਣਨਾ, ਬੜੀ ਦੂਰ ਤੱਕ ਜਾ ਰਹੀਆਂ ਨੇ ਇਹ ਗੱਲਾਂ। ਜੇ ਆਪੋਜੀਸ਼ਨ ਲੀਡਰ ਵੀ ਉਹਨਾਂ ਦੀ ਗੱਲ ਨਹੀਂ ਸੁਣਨਗੇ ਔਰ ਉਹ ਮੁੱਖ ਮੰਤਰੀ ਵੀ ਆਪਣੀ ਗੱਲ ਨਹੀਂ ਸੁਣਾ ਪਾਣਗੇ ਔਰ ਆਪਾਂ ਇਹੋ ਜਿਹੀ ਸ਼ਬਦਾਵਲੀ ਵਰਤਾਂਗੇ, ਸਾਰੇ ਹੀ ਦੋਨੋਂ ਲੀਡਰਾਂ ਦੀ ਗੱਲ ਕਰ ਰਹੇ ਹਾਂ, ਅਗਰ ਵਰਤਾਂਗੇ ਤਾਂ ਲੋਕਾਂ ਤੇ ਇੱਕ ਅਸਰ। ਦੂਸਰੀ ਗੱਲ ਇਹ ਹੈਗੀ ਹੈ ਕਿ ਮੇਰਾ ਖਿਆਲ ਹੈ ਕਿ I think I never seen in my life ਚਾਲੀ ਸਾਲ ਦੇ ਵਿੱਚ ਕਿ ਮੈਂ ਕਦੀ ਗਵਰਨਰ ਸਾਹਿਬ ਦੀ ਅਗਰ ਕੋਈ ਹੋ ਰਹੀ ਹੋਵੇ ਗੱਲਬਾਤ, ਉਹਦੇ ਵਿੱਚ ਟੋਕਾ ਟਾਕੀ ਹੋਵੇ। ਉਸ ਤੋਂ ਬਾਅਦ ਤਾਂ ਬਹੁਤ ਸਾਰੀਆਂ ਚੀਜ਼ਾਂ ਹੋ ਸਕਦੀਆਂ ਨੇ। ਇਹ ਵੀ ਇੱਕ ਮੰਦਭਾਗੀ ਗੱਲ ਹੈ ਕਿ ਆਪਾਂ ਨੂੰ ਗਵਰਨਰ ਸਾਹਿਬ ਜਦੋਂ ਨੇ ਇੱਕ ਸਰਉੱਚ ਪਦ ਤੇ ਬੈਠੇ ਨੇ ਸਟੇਟ ਦੇ, ਵੀ ਉਹਨਾਂ ਦੀ ਗੱਲ ਨੂੰ ਬੜੇ ਸਹਿਦਪੂਰਨ ਤਰੀਕੇ ਦੇ ਨਾਲ ਉਹਨਾਂ ਨੂੰ ਸੁਣਨਾ ਚਾਹੀਦਾ ਸੀ ਔਰ ਉਹਨਾਂ ਦੀ ਗੱਲ ਨੂੰ ਦੇਖਣਾ ਚਾਹੀਦਾ ਸੀ। ਹੁਣ ਗਵਰਨਰ ਸਾਹਿਬ ਅਗਰ ਸਰਕਾਰ ਦੀ ਖਿਲਾਫਤ ਹੀ ਕਰ ਦੇਣਗੇ ਤੇ ਫਿਰ ਸਰਕਾਰ ਤੇ ਐਕਸ਼ਨ ਲੈਣਾ ਪੈ ਜਾਏਗਾ, ਚਾਹੇ ਕੋਈ ਵੀ ਗਵਰਨਰ ਹੋਣ, ਉਹ ਹਮੇਸ਼ਾ ਜਿਹੜੇ ਹੈਗੇ ਨੇ ਉਹ ਸਰਕਾਰ ਦੀ ਤਾਰੀਫ ਹੀ ਕੀਤੀ ਜਾਂਦੀ ਹੈ। ਬਾਕੀ ਜੋ ਸਰਕਾਰ ਕਰ ਰਹੀ ਹੈ ਆਪਾਂ ਨੂੰ ਸਭ ਨੂੰ ਪਤਾ ਹੈ ਸਾਰੀਆਂ ਚੀਜ਼ਾਂ ਨੇ, ਮਗਰ ਵਿਧਾਨ ਸਭਾ ਦੇ ਅੰਦਰ ਸਾਨੂੰ ਦੋਨਾਂ ਧਿਰਾਂ ਨੂੰ ਆਪਸ 'ਚ ਬੜਾ ਧੈਰਯ ਰੱਖਣਾ ਚਾਹੀਦਾ ਔਰ ਦੋਨਾਂ ਦੀ ਗੱਲ ਨੂੰ ਸੁਣਨਾ ਚਾਹੀਦਾ ਹੈਗਾ ਵੇ। ਆਪੋਜੀਸ਼ਨ ਲੀਡਰ ਐਂਡ ਮੁੱਖ ਮੰਤਰੀ ਜੀ ਦੀ ਗੱਲ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਵੇ ਉਹ ਸੁਣਨਾ ਚਾਹੀਦਾ ਹੈਗਾ ਵੇ। ਅਸੀਂ ਬਾਰ-ਬਾਰ ਬੇਨਤੀ ਕਰਾਂਗੇ ਦੋਨੋਂ ਲੀਡਰਾਂ ਅੱਗੇ, ਚਾਹੇ ਉਹ ਮੁੱਖ ਮੰਤਰੀ ਜੀ ਨੇ ਤੇ ਚਾਹੇ ਪ੍ਰਤਾਪ ਸਿੰਘ ਬਾਜਵਾ ਜੀ ਨੇ, ਦੋਨਾਂ ਨੂੰ ਧੈਰਯ ਰੱਖ ਕੇ ਉਸ ਗੱਲ ਨੂੰ ਸੁਣ ਕੇ ਲੋਕਾਂ ਤੱਕ ਜਾਣ ਦੇਣਾ ਚਾਹੀਦਾ। ਅਗਰ ਆਪਾਂ ਬਹਿਸਮ ਬਹਿਸੀ ਕਰਾਂਗੇ, ਦੋਨੋਂ ਗੱਲਾਂ ਦੀ ਦੋਨਾਂ ਦੀਆਂ ਗੱਲਾਂ ਰਹਿ ਜਾਣਗੀਆਂ, ਅੱਗੇ ਅਸੀਂ ਕੁਝ ਕਰ ਨਹੀਂ ਪਾਵਾਂਗੇ। ਜੋ ਅਸੀਂ ਪਿੱਛੇ ਕੀਤਾ ਸਾਨੂੰ ਵਧੀਆ ਤਰੀਕੇ।
ਵਾਲੀ ਸਾਹਿਬ, ਐਸਸੀ ਭਾਈਚਾਰਾ ਵੀ ਨਾਰਾਜ਼ ਹੈ। ਇੱਕ ਐਸਸੀ ਭਾਈਚਾਰੇ ਦੇ ਜਿਹੜੇ ਐਮਐਲਏ ਨੇ ਜਦੋਂ ਬਾਰ-ਬਾਰ ਵਿਧਾਨ ਸਭਾ ਦੇ ਵਿੱਚ ਆਪਣੀ ਗੱਲ ਕਰਨੀ ਚਾਹੀ ਤਾਂ ਮੁੱਖ ਮੰਤਰੀ ਨੇ ਕਿਹਾ ਕਿ ਇਹਨਾਂ ਨੂੰ ਜੁੱਤੀ ਸੁਣਾਓ, ਇਹਨੂੰ ਦੌਰੇ ਪੈਂਦੇ ਨੇ। ਉਹ ਵੀ ਏਦਾਂ ਲੱਗਦਾ ਕਿ ਕੋਈ ਨਿੱਜੀ ਕੋਈ ਲੜਾਈ ਥੋੜੀ ਹੈ ਉੱਥੇ ਕਿਸੇ ਦੀ, ਇੱਕ ਦੂਜੇ ਨੂੰ ਏਦਾਂ ਬੋਲੋ, ਕੋਈ ਮਰਿਆਦਾ ਹੁੰਦੀ ਹੈ ਬੋਲਣ ਦੀ।
ਹੂੰ।
ਕੀ ਲੱਗਦਾ ਕਿ ਜਿਹੜਾ ਐਸਸੀ ਭਾਈਚਾਰਾ ਉਹ ਥੋੜਾ ਨਾਰਾਜ਼ਗੀ ਜ਼ਰੂਰ ਵਿਖਾਏਗਾ ਆਮ ਆਦਮੀ ਪਾਰਟੀ ਨਾਲ ਜਾਂ ਮੁੱਖ ਮੰਤਰੀ ਨਾਲ?
ਨਹੀਂ, ਹਰ ਭਾਈਚਾਰਾ ਅੱਜ ਕੱਲ੍ਹ ਤੁਹਾਨੂੰ ਪਤਾ ਹੈਗਾ, ਆਪਾਂ ਅਗਰ ਹੁਣ ਹੋਏ ਇਹ ਲੰਬੀ ਗੱਲ ਹੈ ਜੀ ਇਹ ਤੁਹਾਡੀ ਗੱਲ ਨੂੰ, ਹਰ ਭਾਈਚਾਰੇ ਨਾਲ ਹੀ ਇਹੋ ਜਿਹਾ ਕੰਮ ਹੁੰਦਾ। ਕੋਈ ਐਸੀ ਭਾਈਚਾਰਾ ਸਾਡੇ ਤੋਂ ਬਾਹਰ ਨਹੀਂ ਹੈਗਾ, ਅਸੀਂ ਉਹਨਾਂ ਤੋਂ ਬਾਹਰ ਨਹੀਂ ਹੈਗੇ, ਜਾਂ ਸਾਡੀ ਸੱਭਿਅਤਾ ਇੱਕ ਪੰਜਾਬ ਦੀ ਇਹੋ ਜਿਹੀ ਹੈਗੀ, ਅਸੀਂ ਤਾਂ ਕਦੀ ਕਿਸੇ ਨੂੰ ਸਮਝਿਆ ਹੀ ਨਹੀਂ ਕੋਈ ਕੋਈ ਭਾਈਚਾਰਾ ਦੂਜਾ ਹੈਗਾ। ਅਸੀਂ ਸਾਰੇ ਆਪਸ 'ਚ ਬੈਠ ਕੇ ਗੱਲਬਾਤ ਕਰਦੇ ਹਾਂ, ਸਾਰੇ ਆਪਸ 'ਚ ਬੈਠ ਕੇ ਖਾਂਦੇ ਪੀਂਦੇ ਹਾਂ, ਕੋਈ ਐਸੀ ਗੱਲ ਨਹੀਂ ਹੈਗੀ। ਮਗਰ ਇਹ ਸਾਰੇ ਭਾਈਚਾਰਿਆਂ ਨਾਲ ਹੀ ਗੱਲਬਾਤ ਹੈਗੀ ਹੈ। ਕੋਈ ਇੱਕ ਨੇ, ਮੈਂ ਹੁਣੇ ਤੁਹਾਨੂੰ ਗਿਣਾਉਣ ਲੱਗਾ ਤੇ ਮੈਂ ਟਿਪਸ ਤੇ ਤੁਹਾਨੂੰ ਗਿਣਾ ਸਕਦਾ, ਸਾਰੇ ਭਾਈਚਾਰਿਆਂ ਨਾਲ ਜਿਹੜਾ ਹੈਗਾ ਵੀ ਉਹ ਵਿਤਕਰਾ ਹੁੰਦਾ, ਕੋਈ ਕਿਹੜੇ ਨਾਲ ਨਹੀਂ ਹੁੰਦਾ, ਸਾਡੇ ਨਾਲ ਨਹੀਂ ਹੁੰਦਾ। ਅਸੀਂ ਬੈਠੇ ਹਾਂ, ਮੈਂ ਬੈਠਾ ਪਰਸਨਲੀ ਬਿਆਲੀ ਸਾਲ ਮੈਂ ਲਾਤੇ ਪਾਰਟੀ ਦੇ ਅੰਦਰ, ਮੇਰੇ ਨਾਲ ਭਾਇਆ ਨਹੀਂ ਹੁੰਦਾ। ਅੱਜ ਕੀ ਹੈਗਾ ਪੰਜਾਬ ਕਾਂਗਰਸ ਦੇ ਵਿੱਚ, ਮੈਂ ਇੰਨੀ ਗੱਲ ਕਵਾਂਗਾ, ਚਲੋ ਮੈਂ ਉਧਰਲੇ ਪਾਸੇ ਜਾਵਾਂਗਾ ਨਹੀਂ, ਮੇਰੀ ਆ ਡਿਬੇਟ ਨਹੀਂ ਹੈਗੀ, ਨਾ ਮੈਂ ਤੁਹਾਡੇ ਨਾਲ ਉਹ ਜਿਹੀ ਗੱਲ ਕਰ ਰਿਹਾ। ਮੈਂ ਤਾਂ ਸਿਰਫ ਇਹ ਗੱਲ, ਹਰ ਭਾਈਚਾਰੇ ਨਾਲ ਇੱਕ ਭਾਈਚਾਰਾ ਵਿਤਕਰਾ ਕਰਦਾ ਹੀ ਕਰਦਾ ਹੈਗਾ, ਚਾਹੇ ਆਪਾਂ ਐਸੀਆਂ
ਤੇ ਜੇ ਇਹਦੇ ਬਾਰੇ ਦੋ ਟੁੱਕ ਗੱਲ ਕਰਨੀ ਹੋਵੇ, ਜਿਹੜਾ ਵਿਧਾਨ ਸਭਾ ਦੇ ਵਿੱਚ ਪਰਸੋਂ ਹੋਇਆ, ਜੋ ਮੁੱਖ ਮੰਤਰੀ ਜਿਸ ਤਰ੍ਹਾਂ ਬੋਲੇ, ਇਹਦਾ ਮੇਨ ਨੁਕਸ ਕਿਹਨੂੰ ਮੰਨਦੇ ਹੋ?
ਜੀ ਹਾਂ
ਕਿਉਂਕਿ ਸ਼ੁਰੂਆਤ ਕਾਂਗਰਸ ਨੇ ਕੀਤੀ, ਕਾਂਗਰਸ ਨੇ ਗਵਰਨਰ ਦਾ ਭਾਸ਼ਣ ਨਹੀਂ ਸੁਣਿਆ, ਫਿਰ ਮੁੱਖ ਮੰਤਰੀ ਨੇ ਵਿੱਚੋਂ ਟੋਕਾ ਟੋਕੀ ਸ਼ੁਰੂ ਕਰਤੀ।
ਹਾਂ
ਕੀ ਕਹਿਣਾ ਚਾਹੋਗੇ ਕਿ ਕਿਤੇ ਨਾ ਕਿਤੇ ਕਾਂਗਰਸ ਦਾ ਇਹ ਵੱਡਾ ਨੁਕਸ ਹੈ, ਵਿਰੋਧੀ ਧਿਰ ਦੀ ਭੂਮਿਕਾ ਸਹੀ ਨਹੀਂ ਨਿਭਾਈ ਜਾ ਰਹੀ?
ਨਹੀਂ, ਮੈਂ ਸਿਰਫ ਇੰਨੀ ਗੱਲ ਕਹਾਂਗਾ ਵੀ ਨਹੀਂ, ਮੁੱਖ ਮੰਤਰੀ ਜੀ ਦੀ ਗੱਲ ਨੂੰ ਸੁਣਨਾ ਚਾਹੀਦਾ, ਲੋਕਾਂ ਦੇ ਤੱਕ ਕੀ ਮੈਸੇਜ ਜਾਣਾ ਚਾਹੀਦਾ ਵੀ ਮੁੱਖ ਮੰਤਰੀ ਜੀ ਬਿਆਨਵੇਂ ਤਰਿਆਨਵੇਂ ਸੀਟਾਂ ਲੈ ਕੇ ਆਏ ਨੇ ਪੰਜਾਬ ਦੀਆਂ, ਉਹ ਕੀ ਕਰ ਰਹੇ ਨੇ, ਉਹਨਾਂ ਦੀ ਗੱਲ ਨੂੰ ਬੜੇ ਹੀ ਸਦਪੂਰਨ ਤਰੀਕੇ ਦੇ ਨਾਲ ਸੁਣਨਾ ਚਾਹੀਦਾ, ਚਾਹੇ ਉਹ ਤਲਖੀ 'ਚ ਬੋਲਣ, ਚਾਹੇ ਇਹੋ ਜਿਹੀ ਗੱਲ ਨਹੀਂ। ਮੈਂ ਤਾਂ ਖੈਰ ਬਾਜਵਾ ਸਾਹਿਬ ਨੂੰ ਚਾਲੀ ਸਾਲ ਤੋਂ ਜਾਣਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੇ ਬੜੇ ਵਧੀਆ ਤਰੀਕੇ ਦੇ ਨਾਲ, ਬੜੇ ਐਜੂਕੇਟਡ ਨੇ, ਪੜ੍ਹੇ ਲਿਖੇ ਨੇ, ਇਹ ਗੱਲ ਨਹੀਂ, ਮਗਰ ਉਹਨਾਂ ਨੂੰ ਬੜੇ ਤਰੀਕੇ ਦੇ ਨਾਲ ਸੁਣਨਾ ਚਾਹੀਦਾ। ਉਹ ਹਰ ਪਦ ਤੇ ਰਹਿ ਚੁੱਕੇ ਨੇ ਪੰਜਾਬ ਦੇ ਵਿੱਚ। ਮੁੱਖ ਮੰਤਰੀ ਜੀ ਕੀ ਕਹਿੰਦੇ ਨੇ? ਮੁੱਖ ਮੰਤਰੀ ਜੀ ਦੇ ਵੈਸੇ ਹੀ ਉਮਰ 'ਚ ਛੋਟੇ ਨੇ ਉਹਨਾਂ ਕੋਲ, ਉਹ ਛੋਟੀ ਉਮਰ 'ਚ ਉਹਨਾਂ ਨੂੰ ਮੁੱਖ ਮੰਤਰੀ ਸ਼ਿਪ ਮਿਲ ਗਈ ਹੈ। ਪਰ ਮਤਲਬ ਇਹ ਕਹਿੰਦਾ ਕਿ ਮੈਂ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਜ਼ਰੂਰ ਹੱਥ ਜੋੜ ਕੇ ਵੀ, ਕਿਉਂਕਿ ਮੁੱਖ ਮੰਤਰੀ ਜੀ ਦੀ ਅਗਰ ਕੋਈ ਗੱਲ ਹੈਗੀ ਹੈ, ਉਹਨੂੰ ਬੜੇ ਵਧੀਆ ਤਰੀਕੇ ਨਾਲ ਸੁਣੋ। ਜਦੋਂ ਮੁੱਖ ਮੰਤਰੀ ਜੀ ਬੈਠਣ, ਉਸ ਤੋਂ ਬਾਅਦ ਫਿਰ ਜਿਹੜੀ ਗੱਲ ਹੋਣੀ ਹੀ ਉਹ ਕਰੋ। ਤੁਸੀਂ ਆਪਣਾ ਜਿਹੜਾ ਫਰਜ਼ ਹੈ ਤੁਹਾਡਾ ਉਸ ਚੀਜ਼ ਨੂੰ ਨਿਭਾਓ, ਕਿਉਂਕਿ ਮੁੱਖ ਮੰਤਰੀ ਜੀ ਦੀ ਅੱਜ ਗੱਲ ਸੁਣਨਾ, ਜਿਹੜੇ ਲੋਕ ਨੇ ਅੱਜ ਉਹ ਸੁਣ ਰਹੇ ਨੇ ਵੀ ਮੁੱਖ ਮੰਤਰੀ ਜੀ ਪੰਜਾਬ ਦੇ ਵਿੱਚ ਕੀ ਕਰ ਰਹੇ, ਉਹ ਪੰਜਾਬ ਦੇ ਵਿੱਚ ਕੀ।
ਪਰ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਅੱਜ ਵੀ ਵਿਧਾਨ ਸਭਾ ਦਾ ਸੈਸ਼ਨ ਚੱਲਿਆ, ਕੱਲ ਜਦੋਂ ਬਜਟ ਪੇਸ਼ ਕੀਤਾ ਗਿਆ ਸੀ ਉਦੋਂ ਵੀ, ਹੁਣ ਥੋੜੇ ਜਿਹੇ ਸਮਝ ਆ ਗਈ ਮੈਨੂੰ ਲੱਗਦਾ ਜਿਹੜੇ ਕਾਂਗਰਸੀ ਵਿਧਾਇਕ ਨੇ ਉਹ ਵੀ ਇੰਨਾ ਤਿੱਖੇ ਰੌਂ ਦੇ ਵਿੱਚ ਨਹੀਂ ਹੁਣ ਬੋਲ ਰਹੇ, ਹੁਣ ਸੰਜੀਦਾ ਮਾਹੌਲ ਬਣ ਗਿਆ।
ਹੂੰ ਹੂੰ
ਸੋ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਕਿ ਇੱਕ ਜਦੋਂ ਅਮਨ ਸ਼ਾਂਤੀ ਦੀ ਗੱਲ ਕਰਦੇ ਹਾਂ, ਆਪਾਂ ਨੂੰ ਲੱਗਦਾ ਕਿ ਕੋਈ ਤੂਫਾਨ ਆਏਗਾ, ਪਰ ਇਹ ਤੂਫਾਨ ਤੋਂ ਬਾਅਦ ਹੀ ਸ਼ਾਂਤੀ ਨਜ਼ਰ ਆਉਂਦੀ ਹੈ।
ਬੜੀ ਅੱਛੀ ਗੱਲ। ਹੂੰ
ਕੀ ਕਹਿਣਾ ਚਾਹੋਗੇ ਕਿ ਏਦਾਂ?
ਨਹੀਂ, ਅਸੀਂ ਅਸੀਂ ਇੰਨੀ ਅਸੀਂ ਇੰਨੀ ਗੱਲ ਕਵਾਂਗਾ, ਅਗਰ ਅਠਾਰਾਂ M L A and opposition leader ਜਿਹੜੇ ਨੇ, ਅਗਰ ਉਹ ਅੱਜ ਵੀ ਦਾਇਰੇ 'ਚ ਨੇ ਔਰ ਉਹਨਾਂ ਦੀ ਗੱਲ ਸੁਣ ਰਹੇ ਨੇ ਤਾਂ ਬਹੁਤ ਹੀ ਚੰਗੀ ਗੱਲ ਹੈ। ਕਿਸੇ ਨੇ ਸਲਾਹ ਦਿੱਤੀ ਹੋਵੇ ਨਾ ਉਹਨਾਂ ਨੂੰ ਬਈ ਨਹੀਂ, ਮੁੱਖ ਮੰਤਰੀ ਦੀ ਪੰਜਾਬ ਦੀ ਪਹਿਲੇ ਗੱਲ ਸੁਣੋ ਵੀ ਉਹ ਕੀ ਕਹਿਣਾ ਚਾਹੁੰਦੇ ਨੇ, ਤੇ ਉਹਨਾਂ ਦੀ ਗੱਲ ਨੂੰ ਸੁਣ ਲਓ। ਜੇ ਤਲਖੀ 'ਚ ਬੋਲਦੇ ਨੇ ਤੁਹਾਡੇ ਹੀ ਫਾਇਦੇ 'ਚ ਹੈ, ਜੇ ਆਰਾਮ ਨਾਲ ਬੋਲਦੇ ਨੇ ਤਾਂ ਵੀ ਤੁਹਾਡੇ ਫਾਇਦੇ 'ਚ ਹੈ। ਆਪਾਂ ਨੂੰ ਦੋਨੋਂ ਤਰਫੋਂ ਹੀ ਫਾਇਦਾ ਹੈਗਾ। ਆਪਾਂ ਆਪੋਜੀਸ਼ਨ 'ਚ ਬੈਠੇ ਹਾਂ, ਅਸੀਂ ਆਪਣੀ ਗੱਲ ਨੂੰ ਰੱਖ ਸਕਦੇ ਹਾਂ। ਅਸੀਂ ਅੱਜ ਆਪੋਜੀਸ਼ਨ 'ਚ, ਕੱਲ੍ਹ ਅਸੀਂ ਸਰਕਾਰ 'ਚ ਵੀ ਸੀ। ਸਾਡੇ ਪਹਿਲੇ ਵੀ ਮੁੱਖ ਮੰਤਰੀ ਸੀ, ਉਦੋਂ ਉਦੋਂ ਪਹਿਲੇ ਜਿਹੜੇ ਮੁੱਖ ਮੰਤਰੀ ਸੀ ਬਾਦਲ ਸਾਹਿਬ, ਉਹਨਾਂ ਦੀ ਵੀ ਸੀ। ਆਪਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਆਏ ਹਾਂ, ਮਗਰ ਸਾਨੂੰ ਦਾਇਰੇ 'ਚ ਰੱਖਣੇ ਚਾਹੀਦਾ। ਅੱਜ ਰੂਲਿੰਗ ਪਾਰਟੀ ਨੂੰ ਸੁਣਨਾ ਚਾਹੀਦਾ ਵਿਧਾਨ ਸਭਾ ਦੇ ਅੰਦਰ। ਅਗਰ ਮੈਂ ਮੈਂ ਤੂੰ ਤੂੰ ਕਰਨੀ ਹੈ ਤਾਂ ਫਿਰ ਬਾਹਰ ਆਪਾਂ ਰੋਜ਼ ਹੀ ਕਰਦੇ ਹਾਂ, ਧਰਨੇ ਲਾਉਂਦੇ ਹਾਂ, ਰੋਜ਼ ਹੀ ਸਾਡਾ ਪੇਪਰਾਂ 'ਚ ਆਉਂਦਾ, ਰੋਜ਼ ਹੀ ਸਭ ਕੁਝ ਹੁੰਦਾ। ਵਿਧਾਨ ਸਭਾ ਇੱਕ ਐਸੀ ਸਰਵਉੱਚ ਜਗ੍ਹਾ ਹੈਗੀ ਹੈ ਜਿੱਥੇ ਬੈਠ ਕੇ ਅਸੀਂ ਆਪਾਂ ਮਰਿਆਦਾ ਨੂੰ ਬਣਾਏ ਰੱਖੀਏ ਔਰ ਆਪਸ ਦੇ ਵਿੱਚ ਗੱਲਬਾਤ ਸੁਣ ਕੇ ਲੋਕਾਂ ਦੀ ਗੱਲ ਨੂੰ ਆਪਾਂ ਕਰੀਏ।
ਤੇ ਵਿਧਾਨ ਸਭਾ ਤਾਂ ਇਦਾਂ ਬਣ ਗਿਆ ਸੀ ਜਿਵੇਂ ਨਿੱਜੀ ਅਖਾੜਾ ਹੁੰਦਾ, ਤੇ ਇੱਕ ਦੂਜੇ ਨੂੰ ਉਹਨਾਂ ਨੇ ਕਿਹਾ ਸੀ ਕਿ ਚੋਣਾਂ ਦੇ ਵਿੱਚ ਬਾਜਵਾ ਨੂੰ ਚੁਣੌਤੀ ਦਿੱਤੀ, ਬਾਜਵਾ ਨੇ ਵੀ ਕਿਹਾ ਵੀ ਹਾਂ, ਬਾਜਵਾ ਨੂੰ ਭਗਵੰਤ ਮਾਨ ਨੇ ਕਿਹਾ ਕਿ ਦੱਸੋ ਕਿੱਥੋਂ ਲੜਨਾ, ਮੈਂ ਤੁਹਾਡੇ ਖਿਲਾਫ ਚੋਣ ਲੜਾਂਗਾ।
ਕੱਲ੍ਹ ਐਂ ਇਲਾਕਾ ਪਰਸੋਂ ਐਂ
ਕੀ ਲੱਗਦਾ ਕਿ
ਇਹ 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 ਸਿਰਫ ਗੱਲਾਂ ਹੀ ਹੁੰਦੀਆਂ ਨੇ ਸਿੱਧੂ ਸਾਹਿਬ, ਸਰਦਾਰ ਸਾਹਿਬ, ਇਹ ਐਵੇਂ ਗੱਲਾਂ ਹੀ ਹੁੰਦੀਆਂ ਨੇ ਵੀ ਉਹਨੂੰ ਚੁਣੌਤੀ ਦੇਤੀ ਤੇ ਉਹਨੂੰ ਉਹਨੇ ਚੁਣੌਤੀ ਦੇ ਦਿੱਤੀ। ਇਹ ਸਿਰਫ ਇਹ ਟੀਵੀ ਤੇ ਹੀ ਨੇ, ਨਾ ਕਿਸੇ ਨੂੰ ਚੁਣੌਤੀ ਦੇਣੀ, ਉੱਥੇ ਹੀ ਬੋਲ ਪਏ ਬੋਲ ਪਏ ਤਲਖੀ 'ਚ। ਉਦੋਂ ਬਾਅਦ ਸਾਰਿਆਂ ਨੇ ਵਿੱਚ ਪੈ ਜਾਣਾ ਜੀ ਤੁਸੀਂ ਉੱਥੋਂ ਲੜੋ, ਤੁਸੀਂ ਉੱਥੋਂ ਲੜੋ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਨਾ ਹੀ ਕੋਈ ਇਹੋ ਜਿਹੀ ਗੱਲ ਤੇ ਕੋਈ ਅਸਰ ਹੈਗਾ ਇਸ ਚੀਜ਼। ਨਾ ਬਾਜਵਾ ਸਾਹਿਬ ਨੇ ਉੱਥੋਂ ਲੜਨਾ ਤੇ ਨਾ ਮਾਨਯੋਗ ਮੁੱਖ ਮੰਤਰੀ ਜੀ ਨੇ ਉੱਥੋਂ ਲੜਨਾ ਹੈਗਾ। ਇਹੋ ਜਿਹੀ ਕੋਈ ਗੱਲ ਨਹੀਂ, ਇਹ ਹੋ ਜਾਂਦੀ ਹੈ ਤਲਖੀ 'ਚ, ਇਹੋ ਜਿਹੀਆਂ ਗੱਲਾਂ ਬਾਤਾਂ ਪੋਲਿਟਿਕਸ ਦੇ ਵਿੱਚ ਹੋ ਜਾਂਦੀਆਂ ਨੇ। ਕੋਈ ਐਸੀ ਗੱਲ, ਕੋਈ ਦੁਸ਼ਮਣੀ ਥੋੜ੍ਹੀ।
ਅਲੀ ਸਾਹਿਬ, ਤੁਹਾਡਾ ਤੁਹਾਡਾ ਪੈਂਤੀ ਚਾਲੀ ਸਾਲ ਦਾ ਤਜਰਬਾ ਪੋਲਿਟਿਕਸ ਦਾ, ਹੁਣ ਜਦੋਂ ਲੋਕ ਸਭਾ ਚੋਣਾਂ ਸਿਰ ਤੇ ਨੇ ਪੰਜਾਬ ਦੇ ਵਿੱਚ, ਪਹਿਲਾਂ ਹੀ ਦੱਸੋ ਕਿ ਇਸ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਮੁੱਦੇ ਕੀ ਉੱਭਰਨੇ ਚਾਹੀਦੇ ਨੇ, ਕੀ ਕੀ ਮੇਨ ਮਸਲੇ ਨੇ?
ਹਾਂ ਜੀ, ਹਰ ਚੀਜ਼ ਦਾ ਬੜਾ ਸਾਡਾ ਸਾਡਾ ਸਭ ਤੋਂ ਵੱਡਾ ਜਿਹੜਾ ਮੁੱਦਾ ਹੈਗਾ, ਅੱਜ ਵੀ ਆਪਾਂ ਇਹ ਕਹੀਏ ਵੀ ਸਾਨੂੰ ਮੁੱਦੇ ਕਿਹੜੇ ਚੁੱਕਣੇ ਚਾਹੀਦੇ ਨੇ, ਅੱਜ ਕਿਸਾਨੀ ਦਾ ਕਿੱਡਾ ਵੱਡਾ ਮੁੱਦਾ। ਜੋ ਜੋ ਅੱਜ ਭਗਵੰਤ ਮਾਨ ਜੀ ਨੇ ਕਿਹਾ, ਜੋ ਅੱਜ ਭਗਵੰਤ ਮਾਨ ਜੀ ਇਹ ਗੱਲ ਕਰ ਰਹੇ ਨੇ ਜਾਂ ਜੋ ਅੱਜ ਕਹਿ ਰਹੇ ਨੇ ਜਾਂ ਉਹਨਾਂ ਨੂੰ ਸਪੋਰਟ ਕਰ ਰਹੇ ਨੇ, ਭਗਵੰਤ ਮਾਨ ਜੀ ਨੇ ਇਲੈਕਸ਼ਨ ਤੋਂ ਪਹਿਲੇ ਇਹ ਕਹੇ ਸੀ ਐਮ ਐਸ ਪੀ ਅਸੀਂ ਦੇ ਦਿਆਂਗੇ, ਤੇ ਅੱਜ ਉਹਨਾਂ ਦੀ ਸਰਕਾਰ ਹੈ, ਉਹਨਾਂ ਕੋਲ ਪੈਸਾ ਹੈ, ਅੱਜ ਬਜਟ ਵੀ ਜ਼ਬਰਦਸਤ ਉਹਨਾਂ ਨੇ ਪੇਸ਼ ਕੀਤਾ ਕੱਲ੍ਹ, ਅੱਜ ਉਹਨਾਂ ਨੂੰ ਦੇ ਦੇਣਾ ਚਾਹੀਦਾ ਕਿਸਾਨਾਂ ਨੂੰ। ਅਸੀਂ ਕਦੋਂ ਕਹਿੰਦੇ ਕਿ ਨਹੀਂ ਦੇਣਾ ਚਾਹੀਦਾ, ਦਿਓ। ਉਹਨਾਂ ਦੇ ਇੱਕ ਮੰਤਰੀ ਕਹਿੰਦੇ ਸੀ ਤੁਸੀਂ ਸਰਕਾਰ ਸਾਨੂੰ ਦਿਓ, ਅਸੀਂ ਤਾਂ ਪੰਜ ਮਿੰਟ 'ਚ ਲਾਗੂ ਕਰ ਦਿਆਂਗੇ, ਲਾਗੂ ਕਰ ਦਿਓ ਫਿਰ। ਉਹ ਮੰਤਰੀ ਵੀ ਅੱਜ ਸਰਕਾਰ ਦੇ ਵਿੱਚ ਨੇ। ਇਹੋ ਜਿਹੀਆਂ ਗੱਲਾਂ ਕਰਨੀਆਂ ਆਪੋਜੀਸ਼ਨ ਦੇ ਵਿੱਚ ਚੰਗੀਆਂ ਲੱਗਦੀਆਂ ਨੇ। ਅੱਜ ਜਦੋਂ ਸਰਕਾਰ ਆਪਣੇ ਹੱਥ ਹੋ ਜੇ ਨਾ, ਫਿਰ ਹੱਥੋਂ ਸਾਰੀਆਂ ਚੀਜ਼ਾਂ ਨਿਕਲ ਜਾਂਦੀਆਂ ਨੇ, ਪਤਾ ਲੱਗਦਾ ਵੇ ਵੀ ਬਾਹਰ ਆਪਾਂ ਅੰਨ ਵਿਚੋੜਾ, ਆਪਾਂ ਕੁਛ ਨਹੀਂ ਕਹਿ ਸਕਦੇ ਸੀ, ਅੱਜ ਜੋ ਕਹਿਣਾ ਸੀ ਕਹਿ ਦਿੱਤਾ। ਅੱਜ ਆਪਾਂ ਮੰਤਰੀਆਂ ਦੇ ਦਿਓ ਨਾ, ਭਗਵੰਤ ਮਾਨ ਜੀ ਦੇ ਦੇਣ ਅੱਜ ਐਮ ਐਸ ਪੀ ਜੋ ਦੇਣੀ ਹੈ, ਜੋ ਕਿਸਾਨ।
ਬਿਲਕੁਲ। ਅਗਲਾ ਸਵਾਲ ਇਹ ਹੈ ਕਿ ਕੱਲ ਅਕਾਲੀ ਦਲ ਬਾਦਲ ਨੂੰ ਥੋੜਾ ਬਲ ਮਿਲਿਆ, ਢੀਂਡਸਾ ਗਰੁੱਪ ਨੇ ਜੁਆਇਨ ਕਰ ਲਿਆ ਅਕਾਲੀ ਦਲ ਦੇ ਵਿੱਚ, ਕੀ ਲੱਗਦਾ ਕਿ ਅਕਾਲੀ ਸਿਆਸਤ ਨੂੰ ਥੋੜਾ ਸਿਰ ਪੈਰ ਲੱਗ ਜਾਣਗੇ?
ਮੈਂ ਬਿਲਕੁਲ ਵੀ ਨਹੀਂ ਗੱਲ ਕਰਾਂਗਾ ਅਕਾਲੀਆਂ ਦੀ, ਮੈਂ ਲੈਣਾ ਕੀ ਅਕਾਲੀਆਂ ਦੀ ਗੱਲ ਕਰਕੇ, ਤੁਸੀਂ ਸਿਰਫ ਗੱਲ ਕਰੋ।
ਕਿ ਲੈਣ ਦੀ ਗੱਲ ਨਹੀਂ, ਜੇ ਆਪਾਂ ਵਿਸ਼ਲੇਸ਼ਣ ਦੇ ਤੌਰ ਤੇ ਗੱਲ ਕਰਨੀ ਹੋਵੇ।
ਸਰ ਮੇਰੀ ਬੇਨਤੀ ਸੁਣੋ, ਮੈਂ ਗੱਲ ਕਰਾਂਗਾ ਸਿਰਫ ਕਾਂਗਰਸ ਪਾਰਟੀ ਦੀ ਤੇ ਮੈਂ ਗੱਲ ਕਰਾਂਗਾ ਆਮ ਆਦਮੀ ਪਾਰਟੀ ਰੂਲਿੰਗ ਗਵਰਨਮੈਂਟ ਦੀ। ਮੈਂ ਅਕਾਲੀਆਂ ਕੋਲੋਂ ਕੀ ਲੈਣਾ ਜੀ, ਮੇਰਾ ਮੈਂ ਕੋਈ ਉਹਨਾਂ ਦਾ ਸਪੋਕਸਮੈਨ ਥੋੜ੍ਹੀ ਹਾਂ। ਅਕਾਲੀਆਂ ਕੋਲੋਂ
ਨਹੀਂ, ਤੁਹਾਨੂੰ ਲੱਗਦਾ ਕਿ ਵੀ ਤੁਹਾਨੂੰ ਲੱਗਦਾ ਅਕਾਲੀ ਦਲ ਖੁੱਡੇ ਖੁੱਡੇ ਲਾਈਨ ਲੱਗੇ ਰਹਿਣਗੇ ਫਿਰ, ਇਹਦਾ ਮਤਲਬ ਇਹੀ ਹੈ?
ਗੱਲ ਨਹੀਂ ਕਰਾਂਗਾ ਸਰ, ਤੁਸੀਂ ਮੈਨੂੰ ਸਿਰਫ ਉਹਨਾਂ ਦੀ ਗੱਲ ਕਰੋ, ਕਾਂਗਰਸ ਪਾਰਟੀ the and ਤੁਸੀਂ ਰੂਲਿੰਗ ਪਾਰਟੀ ਦੀ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰੋ।
ਠੀਕ ਹੈ। ਲੋਕ ਸਭਾ ਚੋਣ ਲੋਕ ਸਭਾ ਚੋਣਾਂ ਸਿਰ ਤੇ ਨੇ, ਲੋਕ ਸਭਾ ਚੋਣਾਂ ਸਿਰ ਤੇ ਨੇ, ਕੀ ਲੱਗਦਾ ਕਿ ਲੋਕ ਕਿਹਨੂੰ ਹੁੰਗਾਰਾ ਦੇਣਗੇ?
ਤੇ ਹੋਰ ਪਾਰਟੀ ਕਰਾਂਗੇ ਜੀ।
ਓਹੋ, ਰੂਲਿੰਗ ਪਾਰਟੀ ਜੋ ਕੰਮ ਕਰੇਗੀ ਨਜ਼ਰ ਆ ਜਾਏਗਾ, ਜਾਂ ਜੋ ਕੰਮ ਕੀਤਾ ਨਜ਼ਰ ਆ ਜਾਏਗਾ। ਜੋ ਅਸੀਂ ਧਰਨੇ ਦੇ ਰਹੇ ਹਾਂ, ਜੋ ਸਾਡੇ ਪ੍ਰਧਾਨ ਕਰ ਰਹੇ ਨੇ ਕੰਮ ਪੰਜਾਬ ਦੇ ਵਿੱਚ, ਜੋ ਆਪੋਜੀਸ਼ਨ ਲੀਡਰ ਕਰ ਰਹੇ ਨੇ, ਉਹ ਵੀ ਨਜ਼ਰ ਆ ਜਾਏਗਾ ਜੀ। ਲੋਕ ਕਿੰਨਾ ਕੁ ਸਰਕਾਰ ਕੋਲੋਂ ਸੌਖੇ ਨੇ ਜਾਂ ਕਿੰਨੇ ਕੁ ਦੁਖੀ ਨੇ। ਆਹ ਹੁਣ ਮਹੀਨੇ ਪੰਦਰਾਂ ਦਿਨ ਦੀ ਤੇ ਗੱਲ ਹੈ ਜੀ, ਹੋਰ ਕਿੰਨਾ ਕੁ ਟਾਈਮ ਹੈਗਾ। ਅੱਜ ਮੈਂ ਟਿੱਪਣੀ ਕਰਦੇ ਆ ਜੀ, ਇਹਨਾਂ ਨੂੰ ਇੰਨੀਆਂ ਮਿਲਣਗੀਆਂ, ਇਹਨਾਂ ਨੂੰ, ਉਹ ਬਣਦੀ ਨਹੀਂ ਆ ਸਭ।
ਇਹ ਨਹੀਂ ਮੈਂ ਕਹਿੰਦਾ, ਮੈਂ ਇਹ ਨਹੀਂ ਕਹਿੰਦਾ, ਕਿਉਂਕਿ ਮੇਰਾ ਵੀ ਪੱਤਰਕਾਰੀ ਦਾ ਉਨਾ ਕੁ ਤਜਰਬਾ ਜਿੰਨਾ ਕੁ ਤੁਹਾਡਾ ਪੋਲਿਟਿਕਸ ਦਾ। ਇੱਕ ਲੋਕਾਂ ਦੇ ਵਿੱਚ ਲੋਕਾਂ 'ਚ ਚੁੰਝ ਚਰਚਾ ਸ਼ੁਰੂ ਹੋ ਜਾਂਦੀ ਆ, ਥੋੜ੍ਹਾ ਜਿਹਾ ਲੱਗਣ, ਜਿਵੇਂ ਆਪਾਂ ਕਹਿੰਦੇ ਕਿ ਪਿੰਡ ਗਹਾਰਿਆਂ ਤੋਂ ਦਿਸਦਾ ਹੈ, ਚੋਣਾਂ ਤੋਂ ਮਹੀਨਾ ਦੋ ਮਹੀਨਾ ਪਹਿਲਾਂ ਪਤਾ ਲੱਗਣ ਲੱਗ ਜਾਂਦਾ ਕਿ ਲੋਕਾਂ ਦਾ ਜਿਹੜਾ ਮਾਨਸਿਕਤਾ ਕਿਹੜੇ ਪਾਸੇ ਚੱਲ ਰਹੀ ਹੈ।
ਜੀ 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 ਮੈਨੂੰ ਪਤਾ।
ਹੁਣ ਤਸਵੀਰ ਧੁੰਦਲੀ ਆ, ਸਪਸ਼ਟ ਨਹੀਂ ਹੈਗੀ। ਤੁਹਾਨੂੰ ਵੀ ਇਹੀ ਨਜ਼ਰ ਆਉਂਦਾ?
ਹਾਂ, ਉਹ ਕੀ ਕਹਿ ਰਹੇ ਹੋ ਕਿ ਧੁੰਦਲੀ ਆ? ਉਸੇ ਉਸੇ ਗੱਲਬਾਤ ਚ ਸਾਡੀ ਬਿਆਲੀ ਸਾਲ ਹੈ ਜੀ, ਨਾਟ ਪੈਂਤੀ ਸਾਲ। ਮੈਨੂੰ ਬਿਆਲੀ ਸਾਲ ਹੋ ਗਏ ਨੇ ਜੀ ਪਾਰਟੀ ਦੇ ਅੰਦਰ, ਹਰ ਅਹੁਦੇ ਤੇ ਰਹਿ ਹਾਂ, ਹਰ ਅਹੁਦੇ ਤੇ ਮੈਂ ਰਹਿ ਲਿਆ ਹੈਗਾ ਵਾ, ਮੈਨੂੰ ਕੋਈ ਅਹੁਦਿਆਂ ਦੀ ਕੋਈ ਕਮੀ ਨਹੀਂ ਰਹੀ ਮੈਨੂੰ ਪ੍ਰਦੇਸ਼ ਕਾਂਗਰਸ ਕਮੇਟੀ ਦੇ ਵਿੱਚ।
ਚਾਲੀ, ਮੈਂ ਪੈਂਤੀ ਚਾਲੀ ਸਾਲ ਕਹਿੰਦਾ।
ਉਹ ਠੀਕ ਹੈ ਕਿ ਸੰਵਿਧਾਨਿਕ ਨਹੀਂ ਮਿਲਿਆ, ਗੱਲ ਵੱਖਰੀ ਹੈ ਕਿ ਆਹ ਹੁਣੇ ਤੁਸੀਂ ਬਲਾਦਰੀ ਜਾਤ ਬਰਾਦਰੀ ਦੀ ਗੱਲ ਕਰ ਰਹੇ ਸੀ, ਤੇ ਇਹ ਸਾਡੇ ਨਾਲ ਵੀ ਹੈਗਾ। ਪੰਜਾਬ ਕਾਂਗਰਸ ਦੇ ਆਪਾਂ ਕਹਿੰਦੇ ਹਾਂ ਬੀਜੇਪੀ 'ਚ ਹੈ, ਸਾਡੀ ਕਾਂਗਰਸ 'ਚ ਬੜੀ ਵੱਡੀ ਗੱਲ ਹੈ ਕਿ ਆ ਇਸ ਜਾਤ ਦਾ ਹੈ, ਇਸ ਜਾਤ ਦਾ।
ਚਲੋ ਠੀਕ ਹੈ, ਇਹ ਧੁੰਦਲੀ ਤਸਵੀਰ ਨੂੰ ਮੈਂ ਗੱਲ ਕਰਦਾ ਕਿ ਨਵਜੋਤ ਸਿੰਘ ਸਿੱਧੂ ਇਸ ਤਸਵੀਰ ਨੂੰ ਸਾਫ਼ ਕਰ ਸਕਦੇ ਨੇ, ਸਿਆਸਤ ਦੀ ਜਿਹੜੀ ਧੁੰਦਲੀ ਤਸਵੀਰ?
ਨਹੀਂ, ਮੈਨੂੰ ਮੈਨੂੰ ਜਿਹੜਾ ਬੰਦਾ ਇਕੱਲਾ ਹੋ ਜਾਂਦਾ ਨਾ, ਤੇ ਉਹਦਾ ਮਤਲਬ ਹੁੰਦਾ ਕਿ ਸੱਚਾ ਬੰਦਾ ਹੈ, ਉਹਦੀ ਸਫਾਈ ਹੈ, ਉਹ ਸਾਫ਼ ਹੈ।
ਹੂੰ ਹੂੰ
ਮੈਂ ਇੰਨੀ ਗੱਲ ਕਹਿ ਸਕਦਾ। ਮੈਂ ਮੈਂ ਤਾਂ ਕੰਮ ਵੀ ਕੀਤਾ ਨਵਜੋਤ ਸਿੰਘ ਸਿੱਧੂ ਹੋਰਾਂ ਨਾਲ, ਇਹ ਤਾਂ ਗੱਲ ਤਾਂ ਨਹੀਂ ਹੈਗੀ। ਮੈਨੂੰ ਪਤਾ ਅੱਜ ਪੰਜ ਸੱਤ ਦਸ ਹਜ਼ਾਰ ਬੰਦਾ ਉਹ ਅਗਰ ਕਿਤੇ ਖੜਾ ਹੋ ਜਾਵੇ ਤੇ ਉਹ ਕਰ ਸਕਦਾ। ਮੈਨੂੰ ਪਤਾ ਅਗਰ ਉਹ ਰੈਲੀ ਕੱਢ ਲਏ ਮੁਹਾਲੀ ਤੋਂ ਲੈ ਕੇ ਤੇ ਅੰਮ੍ਰਿਤਸਰ ਤੱਕ, ਤੇ ਉਹਦੇ ਪਿੱਛੇ ਲੌਬਿੰਗ ਲੱਗ ਸਕਦੀ ਏ, ਉਹ ਬੰਦੇ ਆ ਸਕਦੇ ਨੇ ਉਹਦੇ ਪਿੱਛੇ, ਕਿਉਂਕਿ ਇੱਕ ਸੱਚਾ ਬੁੱਕਾ ਬੰਦਾ ਹੈਗਾ ਵੇ। ਮੈਨੂੰ ਇਸ ਚੀਜ਼ ਦਾ ਪਤਾ, ਮੈਂ ਨਾਲ ਕੰਮ ਕੀਤਾ ਉਹਨਾਂ ਦੇ ਅੱਠ ਦਸ ਮਹੀਨੇ ਦੇ, ਮੈਂ ਪੀਸੀਸੀ 'ਚ ਕੰਮ ਕੀਤਾ, ਬਾਕੀ ਉਸ ਤੋਂ ਪਹਿਲੇ ਵੀ ਉਹਨਾਂ ਨਾਲ ਲੱਗੇ ਹੋਏ ਸੀ। ਮਗਰ ਅੱਜ ਸਿੱਧੂ ਸਾਹਿਬ ਨੂੰ ਘਰ ਨਹੀਂ ਬੈਠਣਾ ਚਾਹੀਦਾ। ਇਹ ਵਿਰੋਧੀਆਂ ਨੇ ਤੇ ਘਰ ਬਿਠਾਣਾ, ਮੈਂ ਕਿਸੇ ਦਾ ਨਾਂ ਨਹੀਂ ਲੈ ਰਿਹਾ। ਇਹਦਾ ਦਾ ਮਕਸਦ ਹੈ ਕਿ ਤੁਸੀਂ ਘਰ ਬੈਠੋ। ਕੰਮ ਕਰਨ ਵਾਲੇ ਬੰਦੇ ਜਿੰਨੇ ਕਾਂਗਰਸ ਚ ਨੇ, ਇਹਨਾਂ ਨੇ ਘਰ ਬਿਠਾਤੇ, ਔਰ ਜਿੰਨੇ ਸੀਰੀਅਸ ਬੰਦੇ ਨੇ। ਤਾਂ ਮੈਂ ਤਾਂ ਸਿੱਧੂ ਸਾਹਿਬ ਨੂੰ ਬੇਨਤੀ ਕਰਾਂਗਾ ਇਸ 'ਚ ਕਿ ਸਿੱਧੂ ਸਾਹਿਬ ਝੰਡਾ ਚੁੱਕੋ, ਬਾਹਰ ਆਓ। ਇਹ ਐਕਸਪੈਲ ਵੀ ਕਰ ਦੇਣ ਤੇ ਇਹਦੀ ਪਰਵਾਹ ਨਾ ਕਰਨਾ, ਤੁਸੀਂ ਕਾਂਗਰਸ ਵਾਸਤੇ ਕੰਮ ਕਰ ਰਹੇ ਹੋ। ਇਹੋ ਜਿਹੇ ਇਹੋ ਜਿਹੇ ਵੀਹ ਵਾਰੀ ਐਕਸਪੈਲ ਕਰਨਗੇ ਤੇ ਵੀਹ ਵਾਰੀ ਲੈ ਲੈਣਗੇ। ਮੈਂ ਕਈ ਵਾਰੀ ਦੇਖਿਆ ਪਿੱਛੇ ਐਕਸਪੈਲ ਕੀਤੇ ਪਾਰਟੀ 'ਚ ਬੰਦੇ ਸਾਰੇ ਫੇਰ ਆ ਗਏ ਉਸੇ ਪਾਰਟੀ ਦੇ ਵਿੱਚ। ਸੈਂਟਰ ਵਾਲਿਆਂ ਨੇ ਕਹਿਤਾ ਤੇ ਤੁਹਾਡੀ ਸੈਂਟਰ 'ਚ ਬੜੀ ਵਧੀਆ, ਤੁਹਾਡੀ ਪ੍ਰਿਯੰਕਾ ਜੀ ਨਾਲ ਬੜੀ ਵਧੀਆ, ਤੁਹਾਨੂੰ ਆਉਣਾ ਚਾਹੀਦਾ ਸਿੱਧੂ ਸਾਹਿਬ, ਤੁਹਾਨੂੰ ਘਰ ਰੁਕਣਾ ਨਹੀਂ ਚਾਹੀਦਾ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਬਾਹਰ ਨਿਕਲੋ। ਨਵਜੋਤ ਸਿੰਘ ਸਿੱਧੂ ਸਾਹਿਬ ਤੁਸੀਂ ਬਾਹਰ ਆਓ, ਤੁਸੀਂ ਇਸ ਚੀਜ਼ ਤੋਂ ਨਾ ਘਬਰਾਓਗੇ ਉਹ ਐਕਸਪੈਲ ਕਰ ਦੇਣਗੇ। ਤੁਸੀਂ ਕਾਂਗਰਸ ਪਾਰਟੀ ਦੇ ਇੱਕ ਸੈਕਿੰਡ, ਇੱਕ ਸੈਕਿੰਡ ਸਾਹਿਬ ਮੇਰੀ ਇੱਕ
ਬਾਹਰ ਆਉਣ ਦਾ ਮਤਲਬ ਇਹ ਹੈ ਕਿ ਬਾਹਰ ਆਉਣ ਦਾ ਮਤਲਬ ਇਹ ਹੈ ਕਿ ਜਿਹੜੇ ਕਾਂਗਰਸ ਦੇ ਟਕਸਾਲੀ ਲੀਡਰ ਨੇ ਜਾਂ ਲੀਡਰਸ਼ਿਪ ਹੈ, ਉਹ ਨਹੀਂ, ਉਹ ਲੀਡਰ ਨਾਲ ਜੁੜ ਕੇ ਕੰਮ, ਸਵਾਲ ਸੁਣ ਲਓ ਕਿ ਉਹ ਲੀਡਰਸ਼ਿਪ ਨਾਲ ਜੁੜ ਕੇ ਕੰਮ ਕਰਨ ਜਾਂ ਆਪਣੇ ਤੌਰ ਤੇ ਕਰਨ।
ਨਹੀਂ ਨਹੀਂ ਮੈਂ ਮੇਰੀ ਮੇਰੀ ਇੱਕ ਮੇਰੀ ਇੱਕ ਗੱਲ ਸੁਣੋ।
ਇੱਕ ਸਵਾਲ ਆ ਗਿਆ ਇਹਦੇ ਵਿੱਚੋਂ,
ਤੁਸੀਂ ਤੁਸੀਂ ਸਿੱਧੂ ਸਾਹਿਬ ਦੀ ਗੱਲ ਨੂੰ ਛੇੜਿਆ, ਨਵਜੋਤ ਸਿੰਘ ਸਿੱਧੂ ਸਾਹਿਬ ਦੀ। ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਨਾ ਚਾਹਾਂ,
ਸਿੱਧੂ ਬਾਰੇ ਸਵਾਲ ਹੈ ਬਾਲੀ ਸਾਹਿਬ, ਸਵਾਲ ਇਹ ਹੈ ਕਿ ਸਿੱਧੂ ਆਪਣੇ ਤੌਰ ਤੇ ਪਹਿਲਾਂ ਵਾਂਗੂ ਰੈਲੀਆਂ ਕਰਨ, ਮੋਗੇ ਰੈਲੀ ਕੀਤੀ, ਹੋਰ ਕਿਤੇ ਕੀਤੀ, ਬਠਿੰਡੇ ਕੀਤੀ, ਜਾਂ ਕਾਂਗਰਸ ਨਾਲ ਮਿਲ ਕੇ ਚੱਲਣ, ਇਹਦੇ ਬਾਰੇ ਕੀ ਕਹਿਣਾ?
ਉਹ ਕਾਂਗਰਸ ਜੇ ਉਹਨਾਂ ਨੂੰ ਮਿਲਾਏ ਇਹਨਾਂ ਨਾਲ, ਸਾਰੇ ਤਾਂ ਉਹਨਾਂ ਦੇ ਵਿਰੋਧੀ ਬੈਠੇ ਨੇ।
ਕੋਈ ਇੱਕ ਬੰਦਾ ਤੇ ਉਹ ਚੱਲਣ ਨੂੰ ਤਿਆਰ ਹੈ।
ਓਕੇ,
ਤੁਸੀਂ ਉਹਨਾਂ ਨੂੰ ਨਿਯੋਤਾ ਹੀ ਨਹੀਂ ਦਿਓਗੇ ਕਿਧਰੇ, ਤੁਸੀਂ ਉਹਨਾਂ ਨੂੰ ਬੁਲਾਓਗੇ ਹੀ ਨਹੀਂ ਕਿਧਰੇ, ਕਿਉਂ? ਕੀ ਗੱਲ? ਨਵਜੋਤ ਸਿੰਘ ਸਿੱਧੂ ਦੀ ਪਰਸਨੈਲਿਟੀ ਬੜੀ ਵਧੀਆ, ਐਜੂਕੇਟਡ ਬਹੁਤ ਹੈ, ਇਮਾਨਦਾਰ ਬਹੁਤ ਹੈ, ਕੰਮ ਕਰਨ ਵਾਲਾ ਬੰਦਾ, ਉਹਨੂੰ ਤੁਸੀਂ ਨਾਲ ਹੀ ਨਹੀਂ ਲਾਓਗੇ।
ਬਾਕੀ ਹੋ ਕੇ ਚੱਲ ਪੈਣਾ ਚਾਹੀਦਾ ਉਹਨਾਂ ਨੂੰ।
ਇੱਕ ਮਿੰਟ, ਇੱਕ ਮਿੰਟ ਦਰਸ਼ਨ ਸਿੰਘ ਜੀ, ਪਹਿਲੇ ਮੇਰੀ ਪੂਰੀ ਗੱਲ ਹੋ ਲੈਣ ਦਿਓ, ਉਸ ਤੋਂ ਬਾਅਦ ਅਗਲੀ ਗੱਲ ਕਰੋ। ਜੇ ਵਿੱਚ ਹੀ ਗੱਲ ਰਹਿ ਜਾਂਦੀ ਉਹ ਤੁਸੀਂ ਇੱਕ ਗੱਲ ਨੂੰ ਛੇੜਿਆ, ਉਸ ਗੱਲ ਨੂੰ ਪੂਰਾ ਕਰ ਲਓ। ਨਵਜੋਤ ਸਿੰਘ ਸਿੱਧੂ ਨੂੰ ਮੈਂ ਵਾਰ-ਵਾਰ ਇੱਕੋ ਹੀ ਗੱਲ ਤੁਹਾਡੇ ਥਰੂ ਕਹਿ ਰਿਹਾ, ਮੈਂ ਤਾਂ ਨਹੀਂ ਜਾ ਰਿਹਾ ਤੇ ਨਾ ਮੈਂ ਕੋਈ ਗੱਲ ਕਰ ਰਿਹਾ।
ਹੂੰ
ਮੈਂ ਕਹਿੰਦਾ ਕਿ ਉਹਨਾਂ ਨੂੰ ਆਉਣਾ ਚਾਹੀਦਾ ਬਾਹਰ, ਉਹਨਾਂ ਨੂੰ ਰੈਲੀਆਂ ਕਰਨੀਆਂ ਚਾਹੀਦੀਆਂ ਨੇ।
ਓਕੇ।
ਕਿਸੇ ਨੂੰ ਬੁਲਾ ਕੇ ਰੈਲੀ ਕਰੋ ਜਾਂ ਕਿਸੇ ਨੂੰ ਤੁਸੀਂ ਉਹਨਾਂ ਨੂੰ ਬੁਲਾ ਕੇ ਵੀ ਰੈਲੀ ਕਰੋ ਨਾ, ਤੁਸੀਂ ਉਹਨਾਂ ਨੂੰ ਵੀ ਮੰਚ ਤੇ ਬੁਲਾਓ, ਕਿਉਂਕਿ ਜਦੋਂ ਉਹ ਰੈਲੀ ਦੇ ਵਿੱਚ ਮੰਚ ਤੇ ਆਏਗਾ, ਸਭ ਤੋਂ ਜਿਹੜੀ ਜ਼ਬਰਦਸਤ ਉੱਥੇ ਨਾਅਰੇ ਲੱਗਣਗੇ ਉਹ ਨਵਜੋਤ ਸਿੰਘ ਸਿੱਧੂ ਦੇ ਲੱਗਣਗੇ, ਕਿਉਂਕਿ ਇਹ ਘਬਰਾਉਂਦੇ ਨੇ ਉਸ ਗੱਲ ਤੋਂ। ਕੋਈ ਵੀ ਇਮਾਨਦਾਰ ਬੰਦਾ ਅੱਜ ਦੀ ਡੇਟ 'ਚ, ਜੋ ਕਿ ਮੈਂ ਸਿਨੈਰੀਓ ਇੱਕ ਸਾਲ ਦਾ ਮੈਂ ਵੀ ਬੈਠਾ ਹੈਗਾ, ਜਿਹੜਾ ਬੰਦਾ ਇਮਾਨਦਾਰੀ ਦੀ ਗੱਲ ਕਰੇਗਾ ਉਹਨੂੰ ਪਾਰਟੀ ਦੇ ਜਿਹੜੇ ਪੰਜ ਸੱਤ ਬੰਦੇ ਨੇ ਉਹਨੂੰ ਅਲੱਗ ਕਰ ਦੇਣਗੇ।
ਓਕੇ।
ਮੈਂ ਪਹੁੰਚਾਵਾਂਗਾ ਦਿੱਲੀ ਤੱਕ ਗੱਲ, ਇਹੋ ਜਿਹੀ ਗੱਲ ਨਹੀਂ ਹੈਗੀ। ਹੁਣ ਮੈਂ ਵੀ ਡਿਬੇਟਸ ਸ਼ੁਰੂ ਕਰਤੀਆਂ ਨੇ, ਮੈਂ ਦਿੱਲੀ ਤੱਕ ਗੱਲ ਪਹੁੰਚਾਵਾਂਗਾ ਔਰ ਦਿੱਲੀ ਤੱਕ ਐਨ ਵਧੀਆ ਤਰੀਕੇ ਨਾਲ ਜਿੰਨੇ ਕਿ ਬੈਠੇ ਨੇ ਪ੍ਰਦੇਸ਼ ਕਾਂਗਰਸ ਵਿੱਚ, ਉਦੋਂ ਜ਼ਿਆਦਾ ਮੈਨੂੰ ਦਿੱਲੀ ਵਾਲੇ ਜਾਣਦੇ ਨੇ। ਅੱਜ ਵੀ ਮੇਰਾ ਪੂਰਾ ਸੰਪਰਕ ਹੈ, ਇਹੋ ਜਿਹੀ ਗੱਲ ਨਹੀਂ ਹੈਗੀ। ਉਹਨਾਂ ਦੀ ਇਮੇਜ ਅੱਜ ਵੀ ਬਹੁਤ ਵਧੀਆ ਉੱਥੇ, ਇਹ ਗੱਲ ਨਹੀਂ। ਉਹਨਾਂ ਨੂੰ ਪਤਾ ਵੀ ਇਹਨਾਂ ਲੋਕਾਂ ਨੇ ਪਛਾਣਨਾ ਨੂੰ। ਇੱਕ ਵਧੀਆ ਬੰਦਾ, ਇੱਕ ਕੰਮ ਕਰਨ ਵਾਲਾ ਬੰਦਾ। ਅੱਜ ਵੀ ਜਿੱਥੇ ਖੜੇ ਹੋ ਜਾਣ ਪੰਜ ਸੱਤ ਸੌ ਹਜ਼ਾਰ ਬੰਦਾ ਆ ਜਾਂਦਾ, ਜੇ ਝੰਡਾ ਲੈ ਕੇ ਤੁਰ ਪੈਣਗੇ ਤੇ ਦਸ ਵੀਹ ਹਜ਼ਾਰ ਬੰਦਾ ਇਕੱਠਾ ਕਰ ਲੈਣਗੇ, ਉਹ ਕਰ ਲੈਣਗੇ। ਅੱਜ ਸਾਨੂੰ ਲੋੜ ਹੈ, ਤੁਸੀਂ ਹਰ ਬੰਦੇ ਨੂੰ ਇਗਨੋਰ ਕਰ ਰਹੇ ਹੋ, ਹਰ ਬੰਦੇ ਨੂੰ ਪਾਰਟੀ ਚੋਂ ਕੱਢ ਰਹੇ ਹੋ, ਹਰ ਬੰਦੇ ਨੂੰ। ਅੱਜ ਤੱਕ ਕਿੰਨੇ ਕੁ ਬੰਦੇ ਜੁਆਇਨ ਕਰਾਏ ਤੁਸੀਂ ਤੁਹਾਡੇ ਕੋਲ ਪਾਰਟੀ ਚੋਂ ਲੋਕ?
ਪਰ ਬਾਲੀ ਸਾਹਿਬ, ਪ੍ਰਭਾਵ ਇਹ ਬਣ ਗਿਆ ਕਿ ਹੋ ਸਕਦਾ ਹੈ ਹਾਈ ਕਮਾਂਡ ਨੇ ਜਿਹੜੀਆਂ ਰੈਲੀਆਂ ਸਿੱਧੂ ਦੀਆਂ ਰੁਕਵਾ ਦਿੱਤੀਆਂ ਹੋਣ।
ਦੇਖੋ, ਮੈਂ ਅੱਜ ਵੀ ਇੰਨੀ ਗੱਲ ਕਰ ਰਿਹਾ, ਕੋਈ ਹਾਈ ਕਮਾਂਡ ਕੁਛ ਵੀ ਨਹੀਂ ਕਹਿੰਦੀ। ਹਾਈ ਕਮਾਂਡ ਤੇ ਕਹਿੰਦੀ ਤਕੜੇ ਹੋਵੋ, ਕੰਮ ਕਰੋ। ਇਹਨਾਂ ਨੇ ਕੰਮ ਕਰਨਾ ਨਹੀਂ ਤੇ ਕਿਸੇ ਨੂੰ ਕਰਨ ਨਹੀਂ ਦੇਣਾ ਇਹਨਾਂ ਨੇ। ਸਾਨੂੰ ਪਤਾ ਹੈ ਨਾ ਸਾਰੀ ਗੱਲ ਦਾ, ਅਸੀਂ ਹਰ ਚੀਜ਼ ਤੇ ਨਜ਼ਰ ਬਣਾਏ ਹੋਏ ਆ। ਸਿੱਧੂ ਵਰਗੇ ਬੰਦੇ ਦੀ ਅੱਜ ਪੰਜਾਬ ਦੇ ਵਿੱਚ ਲੋੜ ਹੈ, ਅੱਜ ਕਾਂਗਰਸ ਦੇ ਵਿੱਚ ਲੋੜ ਹੈ। ਮੈਂ ਤੇ ਹੱਥ ਜੋੜ ਕੇ ਪ੍ਰਿਯੰਕਾ ਜੀ ਨੂੰ ਐਂਡ ਰਾਹੁਲ ਜੀ ਨੂੰ, ਉਹਨਾਂ ਨੂੰ, ਖੜਗੇ ਸਾਹਿਬ ਨੂੰ ਮੈਂ ਬੇਨਤੀ ਵੀ ਕਰਾਂਗਾ, ਤੁਸੀਂ ਕੀ ਤੁਹਾਡਾ ਸੁਪਨਾ ਹੈਗਾ ਅੱਗੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਰਾਹੁਲ ਗਾਂਧੀ ਨੂੰ, ਤੇ ਫਿਰ ਤੁਸੀਂ ਸਾਰੇ ਬੰਦੇ ਤਾਂ ਕੱਢ ਰਹੇ ਹੋ ਪਾਰਟੀਆਂ ਚੋਂ ਜਾਂ ਤੁਹਾਡੇ ਕੋਲੋਂ ਭੱਜ ਰਹੇ ਨੇ ਸਾਰੇ।
ਇਹ ਤਾਂ ਖੜਗੇ ਸਾਹਿਬ ਨੇ ਇੰਡੀਆ ਦੇ ਦਿੱਤਾ ਵੈਸੇ, ਇੰਡੀਆ ਗੱਠਜੋੜ ਦੇ ਖੜਗੇ ਸਾਹਿਬ ਜਿਹੜੇ ਹੈ ਕੈਂਡੀਡੇਟ ਨੇ ਇੰਡੀਆ ਗੱਠਜੋੜ ਦੇ।
ਤੇ ਇਸ ਕਰਕੇ ਇਹ ਵੀ ਆਉਣਾ ਚਾਹੀਦਾ ਨਵਜੋਤ ਸਿੰਘ ਸਿੱਧੂ ਸਾਹਿਬ ਨੂੰ ਜਿਹੜਾ ਹੈਗਾ ਪਾਰਟੀ ਦੇ ਅੰਦਰ ਆਉਣਾ ਚਾਹੀਦਾ, ਚੱਲਣਾ ਚਾਹੀਦਾ, ਰੁਕਣਾ ਨਹੀਂ ਚਾਹੀਦਾ।
ਚਲੋ
ਇਹ ਕੱਲ ਕਰ ਦੇਣ ਐਕਸਪੈਲ, ਮੈਂ ਤੇ ਅੱਗੇ ਗਿਆ ਉਹਨਾਂ ਨੂੰ ਵੀ ਕਰ ਤੁਸੀਂ ਜਦ ਮਰਜ਼ੀ ਕਰ ਦਿਓ ਫੇਰ ਆ ਜਾਵਾਂਗਾ, ਅੱਗੇ ਵੀ ਕਰਕੇ ਵੇਖ ਲਿਆ ਸੀ ਉਹਨਾਂ ਨੇ।
ਠੀਕ।
ਇਹ ਨਹੀਂ ਗੱਲ ਪਾਰਟੀ ਨੂੰ
ਤੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਲੱਗਦਾ ਕਿ ਨਵਜੋਤ ਸਿੱਧੂ ਧੁੰਦਲੀ ਜਿਹੜੀ ਸਿਆਸਤ ਦੀ ਪੰਜਾਬ ਦੀ ਤਸਵੀਰ ਹੈ, ਧੁੰਦਲੀ ਤਸਵੀਰ ਨੂੰ ਸਾਫ਼ ਕਰ ਸਕਦੇ ਨੇ? ਉਹਨਾਂ ਚ ਦਮ ਹੈ, ਖਮ ਹੈ?
ਬਿਲਕੁਲ ਕਰ, ਮੈਂ ਇਹ ਕਹਿ ਰਿਹਾ ਉਹ ਕਰ ਸਕਦੇ ਨੇ। ਇਹ ਡਰਦੇ ਕਿਉਂ ਨੇ ਉਸ ਗੱਲ ਤੋਂ? ਤੁਸੀਂ ਮੈਨੂੰ ਇਹ ਸਮਝਾਓ, ਆਉਣ ਦਿਓ ਨਾ, ਕਿਉਂਕਿ ਉਹਨਾਂ ਨੂੰ ਪਤਾ ਵੀ ਅਗਲਾ ਕੈਂਡੀਡੇਟ ਬਣ ਜਾਏਗਾ ਜ਼ਬਰਦਸਤ। ਹੁਣ ਕੈਂਡੀਡੇਟ ਕਿਹੜਾ ਬਣੇਗਾ ਤੁਹਾਨੂੰ ਪਤਾ, ਤੇ ਕੋਈ ਗੱਲ ਨਹੀਂ, ਆ ਲੈਣ ਦਿਓ ਦੋ ਚਾਰ ਛੇ ਮਹੀਨੇ, ਅੱਠ ਮਹੀਨੇ, ਦਸ ਮਹੀਨੇ, ਤੁਹਾਡੇ ਸਾਹਮਣੇ ਨਵਜੋਤ ਸਿੰਘ ਸਿੱਧੂ ਹੀ ਆਏਗਾ। ਜਿੰਨਾ ਮਰਜ਼ੀ ਭੱਜ ਲੈਣੇ, ਜੋ ਮਰਜ਼ੀ ਕਰ ਲੈਣੇ।
ਠੀਕ
ਅੱਜ ਨਹੀਂ ਤਾਂ ਕੱਲ੍ਹ। ਮੈਂ ਤਾਂ ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਕਹਾਂਗਾ ਕਿ ਜੁੜੋ ਉਹਨਾਂ ਦੇ ਨਾਲ, ਉਹਨਾਂ ਦੇ ਨਾਲ ਤੁਰੋ। ਇਹ ਨਹੀਂ ਕਿ ਕੋਈ ਕੰਮ ਕਰਨ ਵਾਲਾ ਬੰਦਾ ਇਹ ਇਗਨੋਰ ਕਰ ਦੇਣਗੇ, ਤਿੰਨ ਚਾਰ ਬੰਦੇ ਉੱਥੇ ਬੈਠੇ ਉਹ ਕਹਿਣਗੇ ਸ਼ੁਕਰ ਹੈ ਤੁਹਾਨੂੰ ਪਾਰਟੀ ਤੇ ਮਿਲੇ।
ਤੇ ਤੁਸੀਂ ਵੀ ਪੱਕਾ ਮਨ ਬਣਾ ਲਿਆ ਕਿ ਤੁਸੀਂ ਫਿਰ ਸਿੱਧੂ ਨਾਲ ਤੁਰੋਗੇ ਇੱਕ ਜੋੜ ਕੇ?
ਬਿਲਕੁਲ ਹੰਡਰਡ ਪਰਸੈਂਟ ਹੰਡਰਡ ਪਰਸੈਂਟ ਤੁਰਾਂਗਾ ਜੀ। ਮੈਂ ਇਹਨਾਂ ਨੂੰ ਵੀ ਵੇਖ ਲਿਆ, ਹੋ ਗਈ ਘੱਟੋ ਘੱਟ ਇਮਾਨਦਾਰ ਤਾਂ ਹੈ, ਜ਼ਬਰਦਸਤ ਤਾਂ ਹੈ, ਐਜੂਕੇਟਡ ਤਾਂ ਹੈ, ਪਰਸਨੈਲਿਟੀ ਤਾਂ ਹੈ, ਗੱਲ ਤਾਂ ਕਰ ਸਕਦਾ, ਵਰਲਡ ਲੀਡਰ ਰਿਹਾ, ਹਿੰਦੁਸਤਾਨ ਵਰਲਡ ਦਾ ਖਿਲਾੜੀ ਰਿਹਾ, ਹਿੰਦੁਸਤਾਨ 'ਚ ਉਹਨੇ ਅਗਰ ਰਾਜਨੀਤੀ ਕੀਤੀ ਹੈ, ਚਾਹੇ ਬੀਜੇਪੀ ਦੀ ਕੀਤੀ ਹੈ, ਚਾਹੇ ਉਹਨਾਂ ਨੇ ਕਾਂਗਰਸ ਦੀ ਕੀਤੀ ਹੈ, ਭਾਈ ਇੱਕ ਪਰਸਨੈਲਿਟੀ ਤਾਂ ਹੈ, ਗ੍ਰੇਟ ਤਾਂ ਹੈ, ਇਹਦੇ ਨਾਲ ਕਿਹੜੀ ਗੱਲ ਹੈਗੀ?
ਹੂੰ। ਤੁਹਾਨੂੰ ਕੀ ਲੱਗਦਾ ਕਿ ਨਵਜੋਤ ਸਿੱਧੂ ਨੂੰ ਵੱਖਰੀ ਪਾਰਟੀ ਬਣਾਉਣੀ ਚਾਹੀਦੀ ਹੈ ਜਾਂ ਫਿਰ ਕਾਂਗਰਸ ਦੇ ਵਿੱਚ ਰਹਿ ਕੇ ਐਕਟਿਵ ਹੋਣਾ ਚਾਹੀਦਾ?
ਨਹੀਂ, ਮੈਂ ਨਹੀਂ ਸਮਝਦਾ ਇਸ ਚੀਜ਼ ਨੂੰ, ਬਿਲਕੁਲ ਵੀ ਨਹੀਂ। ਅੱਜ ਉਹ ਸਮਾਂ ਨਹੀਂ ਹੈਗਾ, ਇਹਨਾਂ ਨੂੰ ਕਹੋ ਕੱਢੋ। ਇਹ ਤਾਂ ਬੜੇ ਲੈਟਰ ਲਿਖ ਬੈਠੇ ਨੇ ਉਹਨਾਂ ਨੂੰ, ਉੱਪਰ ਵਾਲਿਆਂ ਨੂੰ, ਦਿੱਲੀ ਵਾਲਿਆਂ ਨੂੰ, ਉਹ ਤਾਂ ਫੇਰ ਕੁਛ ਨਾ ਕੁਛ ਬਣਾ ਕੇ ਭੇਜ ਦਿੰਦੇ ਨੇ, ਕੱਢ ਲਓ ਉਹਨੂੰ।
ਓਕੇ, ਠੀਕ
ਐਵੇਂ ਆਪਾਂ ਕਹਿ ਦਈਏ ਜੀ ਆਪਾਂ ਸਵੇਰੇ ਕੱਢ ਦਿਆਂਗੇ, ਆਪਾਂ ਸ਼ਾਮੀ ਕੱਢ ਦਿਆਂਗੇ, ਇਹ ਐਵੇਂ ਇੱਕ ਇਸ ਚੀਜ਼ ਦੀ ਉਹ ਲੈਣੀ, ਉਹ ਕਿਸੇ ਨੇ ਉਹਨਾਂ ਨਾ ਉਹਨਾਂ ਨੂੰ ਕਿਸੇ ਨੇ ਐਕਸਪੈਲ ਕਰਨਾ, ਨਾ ਉਹਨਾਂ ਨੂੰ ਪਤਾ ਵੀ ਵੀ ਇਹ ਕੰਮ ਦਾ ਬੰਦਾ, ਅੱਜ ਨਹੀਂ ਤਾਂ ਕੱਲ੍ਹ ਲਾਣਗੇ। ਉਹਨਾਂ ਨੇ ਲਾਣਾ ਕਦੋਂ ਹੈ, ਬਸ ਉਹਦੀ ਵੇਟ ਕਰ ਰਹੇ ਨੇ। ਇਹ ਪ੍ਰਦੇਸ਼ ਕਾਂਗਰਸ ਕਮੇਟੀ ਵਾਲਿਆਂ ਨੂੰ ਵੀ ਪਤਾ ਹੈ ਤੇ ਉੱਤੇ ਵਾਲਿਆਂ ਨੂੰ ਵੀ ਪਤਾ ਹੈ।
ਠੀਕ
ਇੱਥੇ ਜਿਹੜੇ ਲੀਡਰ ਹੈਗੇ ਨੇ ਆਪਣੇ ਆਪ ਨੂੰ ਕਹਿੰਦੇ, ਉਹਨਾਂ ਨੂੰ ਵੀ ਪਤਾ ਇਸ ਗੱਲ ਦਾ ਵੀ ਉਹਨਾਂ ਨੇ ਕਦੋਂ ਲਾਣਾ। ਜਦੋਂ ਵਿਧਾਨ ਸਭਾ ਇਲੈਕਸ਼ਨ ਨੇੜੇ ਆ ਜਾਵੇ, ਉਸ ਵੇਲੇ ਸਿੱਧੂ ਨੂੰ ਵੀ ਉਹਨਾਂ ਨੇ ਲਾਣਾ। ਅੱਜ ਮੇਰੀ ਗੱਲ ਯਾਦ ਰੱਖ ਲਓ, ਐਸਟੀ ਉਹਦੇ ਉਹਨਾਂ ਨੇ ਗਲਤੀ ਅੱਗੇ ਕਰਦੀ ਤੇ ਹੁਣ ਐਸੇ ਹਾਈ ਕਮਾਂਡ ਜਿਹੜੀ ਇਹੋ ਜਿਹੀ ਗਲਤੀ ਨਹੀਂ ਕਰੇਗੀ।
ਠੀਕ ਹੈ, ਠੀਕ ਹੈ ਬਾਲੀ ਸਾਹਿਬ, ਧੰਨਵਾਦ ਜੀ ਵੱਖ-ਵੱਖ ਮਸਲਿਆਂ ਤੇ। ਚਲੋ ਤੁਸੀਂ ਅਕਾਲੀਆਂ ਦੀ ਤਾਂ ਗੱਲ ਨਹੀਂ ਕਰਦੇ, ਤੁਹਾਡੀ ਮਰਜ਼ੀ, ਮੈਂ ਤੁਹਾਨੂੰ ਕੰਪੈਲ ਨਹੀਂ ਕਰ ਸਕਦਾ। ਲਾਸਟ ਸਵਾਲ ਦਾ ਮੇਰਾ ਜਿਹੜਾ ਜਵਾਬ ਜ਼ਰੂਰ ਦਿਓ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਿੰਨੇ ਧਿਰੀ ਮੁਕਾਬਲਾ ਹੋਏਗਾ ਔਰ ਕਿਹਦੇ ਕਿਹਦੇ ਨਾਲ ਮੇਨ ਮੁਕਾਬਲਾ ਹੋਏਗਾ?
ਮੈਂ Aam Aadmi Party and Congress.
Okay, B J P ਮਨਫੀ, ਅਕਾਲੀ।
ਚਲੋ ਮੈਂ ਕੋਈ ਖਾਸ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਬੀਜੇਪੀ ਅੱਗੇ ਵੀ ਕਿਤੇ ਲਾਈਨ 'ਚ ਹੈ ਨਹੀਂ। ਹੁਣ ਮੋਦੀ ਸਾਹਿਬ ਅਗਰ ਨਿਸ਼ਾਨਾ ਹੀ ਰੱਖ ਲੈਣ ਇੱਥੇ ਤਾਂ ਹਮੇਸ਼ਾ ਜੀ।
ਜੇ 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 ਨਵਜੋਤ ਜੇ ਨਵਜੋਤ ਸਿੱਧੂ ਅਗਵਾਈ ਕਰਦੇ ਨੇ ਕਾਂਗਰਸ ਦੀ ਤਾਂ ਮੁਕਾਬਲਾ ਟਫ ਹੋ ਸਕਦਾ, ਨਹੀਂ ਮੁਕਾਬਲਾ ਢਿੱਲਾ।
ਮੈਂ ਤੁਹਾਨੂੰ ਲਿਖ ਕੇ ਸਟਾਂਪ ਪੇਪਰ ਤੇ ਦੇ ਸਕਦਾ ਇਸ ਚੀਜ਼ ਨੂੰ, ਇੱਕ ਹਜ਼ਾਰ ਰੁਪਏ ਦੇ ਸਟਾਂਪ ਪੇਪਰ ਤੇ, ਅਗਰ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਆ ਗਿਆ ਦੁਬਾਰਾ ਕਾਂਗਰਸ ਦੇ ਅੰਦਰ ਤੇ ਬੜੀ ਜ਼ਬਰਦਸਤ ਫਾਈਟ ਹੋ ਜਾਏਗੀ ਪੰਜਾਬ ਦੇ ਅੰਦਰ, ਬੜੀ ਜ਼ਬਰਦਸਤ।
ਠੀਕ ਠੀਕ ਹੈ ਬਾਲੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਗੱਲਬਾਤ ਲਈ। ਸੋ ਇਹ ਸਨ ਜੀ ਐਸ ਬਾਲੀ ਜੋ ਕਾਂਗਰਸ ਦੇ ਸੀਨੀਅਰ ਆਗੂ ਨੇ। ਇਹਨਾਂ ਨੇ ਸਪਸ਼ਟ ਕਿਹਾ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਸਿਆਸਤ ਨੂੰ ਮੋੜਾ ਦੇ ਸਕਦੇ ਨੇ।